ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਮਾਤਮਾ ਅੱਗੇ ਅਰਦਾਸ ਹੈ ਕਿ ਤੁਸੀਂ ਹਮੇਸ਼ਾ ਖੁਸ਼ ਰਹੋ, ਤੰਦਰੁਸਤ ਰਹੋ ਤੇ ਚੜ੍ਹਦੀਆਂ ਕਲਾਂ ਦੇ ਵਿੱਚ ਰਹੋ ਜੀ। ਲਓ ਜੀ, ਰੋਜ਼ ਨਵਾਂ ਦਿਨ ਚੜ੍ਹ ਜਾਂਦਾ, ਰੋਜ਼ ਨਵੀਆਂ ਬਾਤਾਂ ਹੋ ਜਾਂਦੀਆਂ ਤੇ ਅੱਜ ਪਾਰਟੀ ਦਾ ਪ੍ਰੋਗਰਾਮ ਫੇਰ ਬਣ ਗਿਆ ਜੀ। ਕਹਿੰਦੇ ਵੀ ਪਾਰਟੀ ਕੀਤੀ ਜਾਊਗੀ। ਜਿਹੜੀ ਪਾਰਟੀ ਆ ਉਹ ਲੈ ਕੇ ਆ ਗਈ ਸਾਡੀ ਹਰੀ ਵਾਲੀ ਭਾਬੀ ਤੇ ਸੁਖਬੀਰ ਰਾਈ ਵੀ ਵਿੱਚ ਕਹਿੰਦੀ ਤੁਸੀਂ ਸਾਨੂੰ ਉਦੋਂ ਪਾਰਟੀ ਕਰਤਾ ਗਏ ਤਾਂ ਉਦੋਂ ਠੰਡੇ ਦੀ ਬੋਤਲ ਤਾਂ ਪਿਲਾ ਗਏ ਤੇ, ਪਰ ਇਹ ਨਵਾਂ ਹੀ ਲੌਜੀਕ ਦੱਸਦੀ ਵੀ ਅੱਜ ਕਿਉਂ ਲੈ ਕੇ ਆਈ ਹੈ। ਕਹਿੰਦੀ ਮੈਂ ਪਾਰਟੀ ਤੁਹਾਡੇ ਵਾਸਤੇ ਹੈਂ। ਪਹਿਲਾਂ ਤਾਂ ਮਿਲੋ ਸੁਖਬੀਰ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀ ਕਲਾ ਚ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਜੀ, ਹੋਰ ਕੀ ਹਾਲ ਚਾਲ ਆ ਬਾਬਿਓ? ਹਾਲ ਮਾਡਲ ਉੱਚਾ ਨਹੀਂ ਚੱਕਿਆ, ਕੱਲ ਨੂੰ ਚੱਕ ਲੈਣਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਵੀਰ ਜੀ, ਇਹ ਟੋਕਰੇ ਦਾ ਖਿਆਲ ਰੱਖਿਓ ਥੋੜਾ ਜਿਹਾ, ਉਧਰ ਟੋਕਰੇ ਪਰ ਬੈਠੇ ਆ।
ਸੁਖਬੀਰ, ਟੋਕਰੇ 'ਤੇ ਬੈਠਣਾ ਮਹਾਪਾਪ ਹੁੰਦਾ।
ਤੈਂ ਬਣਾਉਣਾ,
ਹਾਂ,
ਹੂੰ
ਤੈਂ ਬਣਵਾ ਕੇ ਲਿਆਉਣਾ।
ਮੈਂ ਮਿਲਦੇ ਬਹੁਤ ਔਖੇ ਆ। ਭਾਬੀ ਨੂੰ ਮਿਲੋ ਪਹਿਲਾਂ, ਭਾਬੀ
ਹਾਂ
ਸਤਿ ਸ੍ਰੀ ਅਕਾਲ ਬੀਬੀਆਂ ਭੈਣਾਂ ਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਨੂੰ ਮਿਲੋ।
ਹਾਂ, ਇਹ ਸੰਭਾਲ ਵੀ ਕੁੜੀ, ਹੁਣ ਚੁੱਪ ਕਰਾ।
ਆ ਤੁਸੀਂ ਆ ਫੜਾਓ ਠੰਡੀ
ਅਸੀਂ ਲਿਆਂਦਾ ਤਾਂ ਜੀ ਫਰਿੱਜ, ਤੁਹਾਨੂੰ ਪਤਾ ਹੀ ਆ, ਸਾਰਿਆਂ ਨੂੰ ਪਤਾ ਹੀ ਫਰਿੱਜ ਲੈ ਕੇ ਆਂਦਾ।
ਆਪਾਂ ਰੱਖਿਆ ਕਰ, ਸਾਰਿਆਂ ਨੂੰ ਪਤਾ ਹੀ ਹੈ। ਹਾਂ,
ਸਾਡੇ ਫਰਿੱਜ ਦਾ ਹੋ ਗਿਆ ਪਲੱਗ ਖਰਾਬ ਜੀ।
ਇੱਥੇ ਦੀ।
ਆਉਂਦੀ ਸਾਰੇ ਨਵੇਂ ਦਾ ਹੀ।
ਲਾਈਟ ਦਾ ਜਿੱਥੇ ਪਲੱਗ ਲਾਉਂਦੇ ਆਪਾਂ, ਉਹ ਪਲੱਗ ਹੋ ਗਿਆ ਖਰਾਬ।
ਹਾਂ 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 ਹੂੰ
ਖਰਾਬ ਹੋਇਆ ਤਾਂ ਪਹਿਲਾਂ ਹੀ। ਫਿਰ ਮੈਂ ਭਾਈ ਨੂੰ ਬੁਲਾਇਆ, ਭਾਈ ਨੂੰ ਬੁਲਾ ਕੇ ਰਾਤ ਲੇਟ ਆਈ ਨਹੀਂ ਹੈਗੀ, ਨੇਰੀ ਚੱਲੀ ਹੋਈ ਸੀ।
ਉਹ ਨੇਰੀ ਚੱਲੀ ਵੀ ਦੀ। ਹਾਂ
ਫਿਰ ਮੈਂ ਕਿਆ ਕਰਿਆ ਫਰਿੱਜ 'ਚ, ਮੈਂ ਕਿਹਾ ਹੁਣ ਪਹਿਲਾਂ ਚੀਜ਼ ਕਿਆ ਲਾਵਾਂ।
ਹਾਂ,
ਭਾਈ ਜਦ ਲਾਇਆ ਫਰਿੱਜ 'ਚ ਪਲਾ ਲਾਇਆ ਪਲੱਗ ਲਾਇਆ, ਮੈਂ ਕਿਹਾ ਫਰਿੱਜ ਗਿਆ ਚੱਲ।
ਫਰਿੱਜ ਚੱਲ ਪਿਆ ਹੈ।
ਮੈਂ ਕਿਆ ਕਰਿਆ, ਮੈਂ ਕਿਹਾ ਹੋਰ ਮੈਂ ਕਿਆ ਕਰ ਸਕਦੀ ਹਾਂ, ਪਹਿਲਾਂ ਠੰਡੇ ਦੀ ਬੋਤਲ ਲਿਆ ਕੇ ਲਾਉਂਦੀ ਵੀ ਮਿੱਠੀ ਹੁੰਦੀ ਆ ਵੀ ਨਹੀਂ
ਹੂੰ ਅੱਛਾ, ਇਹ ਉਹੀ ਹੈ ਫਿਰ, ਇਹ
ਨਹੀਂ,
ਹੈ।
ਇਹ ਉਹੀ ਠੰਡੇ ਦੀ ਬੋਤਲ ਹੈ।
ਠੰਡਾ ਤਾਂ ਤੁਸੀਂ ਪਿਲਾ ਗਏ ਤੇ
ਪਾਰਟੀ ਤਾਂ ਨਹੀਂ ਕਰੀ ਤੀ ਉਹ ਪਾਰਟੀ ਤਾਂ ਫਿਰ ਉਹ ਵੈਸੇ ਚੱਲ ਉਹ ਤਾਂ ਆਪਾਂ ਨੇ ਉੱਠਿਆ ਲੱਗੀ
ਪਾਰਟੀ ਹੋਤੀ ਉਹ।
ਸ਼ੁਕਲ ਮੇਰਾ ਚੱਕਿਆ ਲੱਗੀ ਇਹਦੇ।
ਚੁੱਕ ਵੇਲੇ ਕਰਿਆ ਤਾਂ ਉਹ ਤਾਂ
ਚੱਲ ਕੋਈ ਨਾ, ਵੀ ਉਹ ਵੀ
ਹੈ ਨੀ।
ਅੱਛਾ
ਮੈਂ ਕਿਹਾ ਵੀ ਪਹਿਲਾਂ ਭਾਈ ਮੈਂ ਕਿਹਾ ਪਾਣੀ ਬਾਅਦ ਚ ਲਾਉਣਾ, ਪਹਿਲਾਂ ਠੰਡਾ ਲਿਆ ਕੇ ਨੇਤਰ ਨੂੰ ਬੁਲਾ ਕੇ ਆਵਾਂ।
ਹਾਂ, ਮਤਲਬ ਉਹ ਤੇਰਾ, ਅੱਛਾ, ਮਤਲਬ ਤੇਰਾ ਕਹਿਣ ਦਾ ਭਾਵ ਵੀ ਸਭ ਤੋਂ ਪਹਿਲਾਂ ਫਰਿੱਜ ਦੇ ਵਿੱਚ ਆ ਠੰਡੇ ਦੀ ਬੋਤਲ ਲਾਈ, ਜਦੋਂ ਇਹ ਠੰਡੀ ਹੋ ਗਈ ਤਾਂ ਸਾਡੇ ਕੋਲੋਂ ਲੈ ਕੇ ਆਈ।
ਹਾਂ, ਲੈ ਕੇ ਆਈ, ਠੀਕ ਹੈ।
ਨੇਤਾ ਨੂੰ ਠੰਡਾ ਕਰਨਾ ਜਾਣੀ
ਹਾਂ ਨਹੀਂ, ਸਾਰਿਆਂ ਨੂੰ ਕਰਨਾ ਹੈ, ਤਾਂ ਹੀ ਤਾਂ ਮੈਂ ਕਿਹਾ ਵੀ ਚੱਲ ਕੋਈ ਨਾ।
ਕਹਿੰਦੀ ਮੈਂ ਵੀ ਠੰਡਾ ਪੀਣੀ ਆ।
ਵਿੱਚੇ ਹੁਣ ਤੈਨੂੰ ਪਤਾ ਵੀ ਵਿੱਚ ਕਹੀ ਜਾਂਦੇ ਰੇਹੜੀ ਦੀ ਪਾਰਟੀ, ਮੈਂ ਕਿਹਾ ਵੀ ਇੱਕ ਕਾਰ 'ਚ ਦੋ
ਹਾਂ, ਉਹ ਵੀ ਨਿਬੇੜ। ਹਾਂ, ਇੱਕ ਪੰਥ ਦੋ ਕਾਜ, ਚੱਕ ਦੋ ਫੱਟੇ, ਇਹ ਵੀ ਗੱਲ ਠੀਕ ਹੈ।
ਹੈ।
ਹਲ ਬਾਈ ਕਿਹੜੀ ਪਾਰਟੀ ਤਾਂ ਮੇਰੀ ਰੇਹੜੀ ਦੀ ਰਹਿੰਦੀ ਹੈ।
ਬਾਈ ਕਹਿੰਦੇ ਅੱਛਾ ਉਹ ਕਿਹੜੀ ਪਾਰਟੀ ਆ,
ਹਾਂ, ਪਤਾ ਹੀ ਨਹੀਂ ਹੁਣ ਕਿਹੜੀ ਪਾਰਟੀ ਕਰੂਗਾ ਇਹ। ਹਾਂ, ਕਿਆ ਕਿਆ ਹੁਣ
ਕਿਹੜੀ ਪਾਰਟੀ?
ਇਹ ਸਮੋਸੇ ਮੰਗਾ ਲਏ ਭਾਬੀ ਨੇ ਮੈਨੂੰ, ਕਹਿੰਦੀ ਫਿਰ ਸਮੋਸੇ ਦੇ।
ਆ ਬਾਈ ਨੂੰ
ਤੇਰਾ ਭਲਾ ਹੋਵੇ, ਤੂੰ ਵੀ ਚਲੇ ਗਿਆ ਹੈ।
ਉਹ ਮੈਂ ਤਾਂ ਤਾਂ ਗਰਮ ਹੈ ਪੁੱਤ, ਗਰਮ ਹੈ, ਗਰਮ ਹੈ, ਤੂੰ ਵੀ
ਦਿਮਾਗ ਦਾ ਟਿਕਾਣੇ।
ਯਾਰ ਮੈਂ ਪੁੱਤ ਪਤਾ ਕਿਆ ਗੱਲ ਆ, ਮੇਰੀ ਗੱਲ
ਖਾ ਲਈ ਗਰਮ।
ਖਰਚਾ ਨਾ ਕਰ
ਸੁਣ
ਉਧਰ ਨੂੰ ਪਹਿਲਾਂ ਸਤਿ ਸ੍ਰੀ ਅਕਾਲ ਬੁਲਾ
ਇੰਨਾ, ਇੰਨਾ ਕਾਤੇ ਖਰਚਾ ਕਰਨ ਲੱਗੇ?
ਹੈ, ਇਹ ਮੇਰੀ ਗੱਲ ਸੁਣ। ਦੇਖ ਜਦ ਤੁਸੀਂ ਮੇਰਾ ਇੰਨਾ ਕਰਦੇ ਆ,
ਆ ਭਾਈ, ਸਤਿ ਸ੍ਰੀ ਅਕਾਲ ਬੁਲਾ ਲਿਓ।
ਅੱਛਾ, ਹਾਏ ਰੱਬਾ, ਇਹ
ਮੈਨੂੰ ਸੌ ਰੁਪਏ ਪਿੱਛੇ ਕਿਹੜਾ ਮੈਂ ਮਰਨ ਲੱਗੀ ਆ।
ਯਾਰ ਜਿਹੜੇ ਘਰੇ ਆਉਣਾ ਤਾਂ ਤੇਰੇ ਉਹਦਾ ਸਵਾਦ ਤਾਂ ਸੀ, ਦੋ ਵਜੇ ਖਾ ਜਾਣਾ ਤਾਂ
ਭਾਬੀ
ਬਈ ਜੀ ਸੁਣੋ
ਹਾਂ ਲੈ ਇਹ
ਆ ਕੇ
ਮੈਂ ਆ
ਤੇਰਾ।
ਹੋਰ
ਲੈ ਆ ਲੈ ਹੁਣ ਆਪਣੀ ਨਾ ਸੁਣੋ ਮੇਰੀ ਗੱਲ, ਮੀਟਿੰਗ ਚੱਲੂਗੀ ਹੁਣ ਇਹ ਨੇਤਰ ਮੀਟਿੰਗ ਚੱਲੂਗੀ ਇੱਕ ਇਹ ਦਸ ਤਰੀਕ ਦੇ ਬਾਅਦ ਮੀਟਿੰਗ ਰੱਖੀ ਜਾਊਗੀ ਘਰ ਪਰ, ਠੀਕ ਆ?
ਹਾਂ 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 ਹਾਂ, ਠੀਕ ਹੈ
ਘਰ ਘਰਾਂ ਬੁਲਾਉਂਗੇ, ਰੋਟੀ ਪਾਣੀ ਆਪਾਂ ਉੱਥੇ ਹੀ ਖਾਵਾਂਗੇ,
ਮਟਨ ਪਾਰਟੀ
ਨਾ, ਠੀਕ ਹੈ।
ਹਾਂ।
ਹਾਂ ਹਾਂ, ਮੰਮੀ ਨੂੰ ਫੜਾ।
ਠੀਕ ਹੈ ਗੱਲ? ਦਸ ਤਰੀਕ ਦਸ ਨੂੰ, ਦਸ ਗਿਆਰਾਂ ਨੂੰ, ਗਿਆਰਾਂ ਤਰੀਕ ਨੂੰ,
ਗਿਆਰਾਂ ਤਰੀਕ ਨੂੰ ਹੈ।
ਬਾਈ ਕੁੱਤੀ ਨਾ
ਅੱਛਾ, ਜਿਹੜਾ ਹਰ ਸਾਲ ਪ੍ਰੋਗਰਾਮ ਕਰਦੀ ਹੁੰਦੀ ਹੈ,
ਠੀਕ ਆ ਗੱਲ? ਹਾਂ, ਨਹੀਂ ਉਹ ਤਾਂ ਤੈਨੂੰ ਪਤਾ ਹੀ ਆ ਹੁਣ ਹੈ ਵੀ ਹੁਣ ਪਤਾ ਕਿਆ ਕਰਨਾ ਕਰਦੀ ਹੁੰਦੀ ਆ, ਪਰ ਗੁੰਜਾਇਸ਼ ਨਹੀਂ ਹੈਗੀ, ਠੀਕ ਨੀ ਗੱਲ?
ਡਿਲੇ ਕਰਤਾ ਹੁਣ ਹੁਣ ਨਹੀਂ, ਹਰ ਸਾਲ ਪ੍ਰੋਗਰਾਮ ਕਰਦੀ ਹੁੰਦੀ ਸੀ ਪਰ ਹੁਣ ਗੁੰਜਾਇਸ਼ ਨਹੀਂ। ਚਲੋ ਠੀਕ ਹੈ, ਕੋਈ ਗੱਲ ਨਹੀਂ।
ਇਹ ਗੱਲ
ਹਰ ਸਾਲ ਇਹ ਪੀਰਾਂ ਦਾ ਮਨਾਉਂਦੀ ਹੁੰਦੀ ਸੀ। ਚਲੋ ਇਸ ਵਾਰ ਉਹ ਮੱਥਾ ਟੇਕ ਕੇ, ਗੱਲ ਸੁਣ, ਇਸ ਵਾਰ ਤਾਂ ਸਾਡੀ ਸੁੱਖ- ਅੱਜ ਦਿਨ ਕਿਆ ਹੈ?
ਹਾਂ ਵੀਰਵਾਰ।
ਚਲੋ ਬਣਾਓ ਰੋੜੇ, ਟੇਕ ਕੇ ਆਓ ਮੱਥਾ ਉੱਥੇ ਜਾ ਕੇ।
ਹੂੰ।
ਹਾਂ ਇਹ ਵੀ ਗੱਲ ਠੀਕ ਆ, ਕੋਈ ਗੱਲ ਨੀ ਪੁੱਤ, ਪੀ ਪੀ ਪਹਿਲਾਂ
ਹੂੰ
ਕਣਕ ਤੋਂ ਦਿੱਤੀ
ਵੀ ਇਹ ਗੱਲ ਕਰਨ ਕਰਨ ਕਰਕੇ ਨਹੀਂ ਤੇਰੇ ਸਾਹਮਣੇ ਆਏ ਸਾਲ ਕਰਦੀ ਹੁੰਦੀ ਸੀ ਨੇਤਰ ਮੈਂ, ਠੀਕ ਨੀ ਗੱਲ?
ਨਹੀਂ
ਹੂੰ
ਹੁਣ ਵੀ ਤੈਨੂੰ ਪਤਾ ਹੀ ਆ ਘਰ ਦੀਆਂ ਮਜਬੂਰੀਆਂ ਬਹੁਤ ਵੀ, ਠੀਕ ਨੀ ਗੱਲ?
ਵੀ ਪੰਗੇ ਸਮਝ ਗਿਆ ਮੈਂ, ਪੰਗੇ ਹੀ ਕਹਿ ਦੋ ਬਸ।
ਹਾਂ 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 ਇਹ ਗੱਲ ਆ, ਤਾਂ
ਹੂੰ
ਚਲੋ ਆ ਗਰਮ ਆ ਪੁੱਤ ਇਹ।
ਕਰਕੇ ਉਹ ਹੋ ਗਿਆ।
ਬਾਈ ਦੇ ਬਾਈ।
ਆ ਲੈ
ਹਾਂ,
ਦੀ ਤੁਹਾਡਾ ਬਾਈ ਨੂੰ ਤਾਂ ਦੇਤਾ ਮੈਂ।
ਨਾ ਦੇ ਉਧਰ ਦੇ ਉਧਰ ਨੇਤਰ ਨੂੰ ਦੇ, ਨੇਤਰ ਨੇਤਰ ਨੂੰ ਦੇ।
ਚਲੋ ਸਮੋਸੇ ਖਾਓ ਯਾਰ ਗਰਮ ਗਰਮ, ਫੇਰ ਨਾ ਬਾਅਦ ਚ ਕੋਈ ਗੁੱਸਾ ਹੁੰਦਾ।
ਐ ਜੈਸਮੀਨ,
ਜੈਸਮੀਨ ਰਹਿ ਗਈ ਸਾਡੀ ਫੈਮਿਲੀ ਮੈਂਬਰ ਉੱਪਰ।
ਹਾਂ ਉਹਨੂੰ ਤਾਂ ਬੁਲਾਓ
ਕਰਨਵੀਰ ਸਾਡਾ ਗਿਆ ਹੋਇਆ ਮੈਂ ਨੂੰ।
ਕਰਨ ਨੂੰ ਮੈਂ ਕਿਹਾ
ਦੁੱਧ ਕਿੱਥੇ ਉੱਪਰ ਪਜਾਤਾ ਜੈਸਮੀਨ ਲੱਗੀ ਉੱਪਰ ਨੂੰ?
ਜੈਸਮੀਨ ਦੁੱਧ ਲੈ ਗਈ ਉੱਪਰੋਂ,
ਅੱਛਾ, ਅਸੀਂ ਤਾਂ ਗਏ ਚੋਣਾ ਤੇ
ਆ ਲਓ
ਉਹ ਥੋੜਾ ਜਿਹਾ ਕੰਮ ਕਰਦੀ ਉਹ।
ਲਿਆਓ ਜੀ। ਧੰਨਵਾਦ, thank you, ਤੁਹਾਡਾ ਸ਼ੁਕਰੀਆ, ਮਿਹਰਬਾਨੀ।
ਹੈ ਵੀ ਇਹ ਗੱਲ ਆ, ਮੈਂ ਕਿਹਾ ਵੀ ਕੋਈ ਗੱਲ ਨਹੀਂ, ਦਸ ਤਰੀਕ ਨੂੰ ਫਿਰ ਆਪਾਂ ਘਰ ਸ਼ਾਮ ਨੂੰ ਮੀਟਿੰਗ ਰੱਖੀਏ,
ਮੀਟਿੰਗ ਰੱਖੋ।
ਦੀਦੀ ਲੋ।
ਹਾਂ, ਉੱਧਰ ਪ੍ਰਧਾਨ ਮੰਤਰੀ ਵਾਂਗ ਭਾਬੀ ਨੇ ਉੱਧਰ ਸੌ ਚੁੱਕਰ ਸਮਾਗਮ ਰੱਖਿਆ ਵਾ।
ਠੀਕ ਨੀ ਗੱਲ? ਫਿਰ ਇਹ ਗੱਲ ਨਹੀਂ ਵੀ ਕੋਈ ਆਊਗਾ ਨਹੀਂ। ਨਹੀਂ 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 ਉਹ ਨਹੀਂ ਉਹ ਨਹੀਂ ਉਹ ਦੇਖੋ ਮੇਰੀ ਗੱਲ ਸੁਣੋ, ਦੇਖ ਆਪਾਂ ਆਪਣੇ ਥਰੂ ਆ,
ਆ
ਹੂੰ।
ਆਪਾਂ ਆਪਣੇ ਥਰੂ ਆ, ਠੀਕ ਹੈ ਗੱਲ?
ਬਾਈ ਹੋਰ ਪਾਣਾ
ਉਹ ਆਪਣੇ ਥਰੂ ਆ,
ਹਾਂ,
ਬਾਈ ਨੂੰ ਸਮੋਸਾ ਤਾਂ ਦੇ ਦੋ।
ਠੀਕ ਨੀ ਗੱਲ? ਠੀਕ ਹੈ ਗੱਲ ਇੱਧਰ ਬਈ ਵੀ ਇਹ ਗੱਲ ਨਹੀਂ ਹੈਗੀ ਵੀ ਥੋੜੀ ਜਿਹੀ ਕੋਈ ਉਹ ਹੁੰਦੀ ਆ ਕਵੈਸ਼
ਬਿਲਕੁਲ ਬਿਲਕੁਲ।
ਹਾਂ, ਖਵਾਇਆ ਜਾਂਦੀ ਜਿਹੜੀ ਖਵਾਇਆ ਪੂਰੀ ਕਰਨੀ।
ਕਿ ਨਹੀਂ, ਕਵੈਸ਼ ਪੂਰੀ ਕਰਨੀ, ਠੀਕ ਹੈ?
ਦੰਦਾ ਪੁੱਤ, ਦੰਦਾ ਦੰਦਾ।
ਕੋਈ ਗੱਲ ਨਹੀਂ, ਉਦੋਂ ਬਣਾਵਾਂਗੇ ਆਪਾਂ, ਠੀਕ ਨੀ ਗੱਲ?
ਹਾਲ ਬਾਈ, ਬਣਾਵਾਂਗੇ ਬੱਕਰਾ ਬੁੱਕਰਾ ਕਿਸੇ ਨੂੰ।
ਬੱਕਰਾ ਨਹੀਂ, ਬੱਕਰਾ ਗਿਆਨੀ ਗਿਆਨੀ ਬੱਕਰਾ ਹੈਗੇ ਆ, ਤੁਸੀਂ ਬੱਕਰੇ ਕਿੱਥੇ ਖਾਣੇ ਆ? ਚੱਲ ਪਨੀਰ ਮਾੜਾ ਪਨੀਰ ਬਣਾ ਲੂਗੇ।
ਉਹ
ਭਾਬੀ ਦੇ ਮੂੰਹ ਤੋਂ ਵੀ ਨਿਕਲ ਲੱਗਿਆ ਤਾਂ ਨਾਲੇ ਵੀ ਬੁੱਕ ਕਰ
ਨਹੀਂ ਮੈਂ ਕਿਹਾ ਬੱਕਰੇ ਬੱਕਰੇ ਕਿੱਥੇ ਖਾਣੇ ਆ?
ਬੁੱਕ
ਮੈਂ ਕਿਹਾ ਤੁਸੀਂ ਗਿਆਨੀ ਧਿਆਨੀ ਬੰਦੇ ਆਏ ਕਿਹਾ ਮੈਂ
ਦੀ ਲੈ
ਪੈ ਗਿਆ ਦਾ ਪੰਗਾ।
ਲੈ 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 ਲੈ।
ਲੈ ਉਹਨਾਂ ਨੂੰ ਤਾਂ ਮਾਰ ਲਓ, ਜੈਸਮੀਨ ਉੱਪਰ ਹੀ ਖੜ ਜਾ
ਕਹਿੰਦੀ ਲੈ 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 ਬੀਬੀ ਦੀਦੀ ਉਹੀ ਲੈ ਕੇ ਆਈ ਹੈ, ਉਹਨੇ ਤਾਂ ਖਾਣਾ ਹੀ ਖਾਣਾ ਤੁਸੀਂ।
ਹਾਂ ਨਾ।
ਨਾ ਲੋ, ਤੁਸੀਂ ਖਾਣਾ ਨਹੀਂ? ਉਹ ਵਰਤ ਹੋਣਾ।
ਮੇਰੇ ਨਾਲ ਤਾਂ ਸੰਦੀਪ ਖਾਊਗੀ।
ਲੈ।
ਨਹੀਂ ਆ ਕੰਮ ਦਾ ਮੈਂ ਤਾਂ ਡਾਈਟਿੰਗ ਤੇ ਆ।
ਇਹ ਅੱਜ ਬਰਗਰ ਮੰਗਾਉਂਦੀ ਮੇਰੇ ਤੇ।
ਹਾਂ,
ਬਈ ਝੂਠ ਨਾ ਬੋਲਨੀ, ਕੁੜੀ ਕੋਲ ਖੜੀ ਐ ਤੇ ਬਰਗਰ ਨੂੰ ਗੱਲ ਕਹੀ ਨਹੀਂ। ਅੱਛਾ ਮੈਨੂੰ ਆ ਨੈਂਸੀ ਭੈਣ ਵੀਡੀਓ ਦੇਖਦੀ ਤੂੰ, ਹੁਣੇ ਲੱਗੇ ਬਣਾਉਣ, ਅੱਧਾ ਘੰਟਾ ਪਹਿਲਾਂ ਤੇਰਾ ਫੋਨ ਆਇਆ ਤਾਂ ਕਿਆ ਗੱਲ ਚੱਲੀ ਸੀ?
ਵੀਰ ਜੀ ਖਾਂਦੇ ਤੁਸੀਂ ਤੁਸੀਂ ਮਿ- ਤੁਸੀਂ ਮਿੱਠਾ ਖਾਂਦੇ ਤੇ ਨਾ।
ਭਾਈ ਨੈਂਸੀ ਭੈਣ ਨੇ ਤੈਨੂੰ ਮਤਲਬ ਕਿ ਵਧਾਈਆਂ ਦਿੱਤੀਆਂ ਫਰਿੱਜ ਦੀਆਂ ਵੀ ਵੀ ਭਾਬੀ ਹਾਂ
ਅੱਛਾ ਅੱਛਾ, ਉਹਨੂੰ ਵੀ ਬਹੁਤ ਬਹੁਤ ਵਧਾਈਆਂ ਜੀ। ਹਾਂ
ਸਾਰੇ ਸਬਸਕ੍ਰਾਈਬਰਾਂ ਨੇ ਵਧਾਈਆਂ ਦਿੱਤੀਆਂ।
ਅੱਛਾ ਜੀ ਅੱਛਾ, ਸਾਰਿਆਂ ਨੂੰ, ਬੀਬੀਆਂ ਭੈਣਾਂ ਨੂੰ, ਵੀਰਾਂ ਨੂੰ, ਸਾਰਿਆਂ ਨੂੰ ਉਹਨਾਂ ਨੂੰ ਮੇਰੇ ਤੋਂ ਵੱਧ ਕੇ ਵਧਾਈਆਂ।
ਕਾਫੀ ਕਾਫੀ ਜਿਹੜਾ ਤੈਨੂੰ ਫਰਿੱਜ ਦਵਾਇਆ ਉਹ ਇਕਬਾਲ ਕੌਰ ਭੈਣ ਨੇ ਦਵਾਇਆ ਉਹ।
ਉਹਦਾ ਵੀ ਬਹੁਤ ਬਹੁਤ ਧੰਨਵਾਦ ਆ ਇਕਬਾਲ ਭੈਣ ਦਾ, ਜਿਹਨੇ ਮੇਰੀ ਇੰਨੀ ਮਦਦ ਕਰ ਰਹੀ ਆ, ਉਹ
ਜਿਹਨੇ ਸੋਚਿਆ ਮੇਰੇ
ਹਾਂ ਹੂੰ ਪਰਮਾਤਮਾ ਨੂੰ ਚੜ੍ਹਦੀ ਕਲਾ ਚ ਰੱਖੇ, ਆਗਿਆਕਾਰੀ ਬਣਾਵੇ, ਚੰਗੀਆਂ ਨੌਕਰੀਆਂ ਦਵਾਵੇ, ਹਨਾ, ਹਮੇਸ਼ਾ ਖੁਸ਼ ਰੱਖੇ, ਉਹਨਾਂ ਦੀਆਂ ਦੁੱਖ ਤਕਲੀਫਾਂ ਦੂਰ ਰੱਖੇ ਮਾਲਕ ਮੇਰਾ, ਹਨਾ।
ਸੋਚਿਆ ਮੇਰੇ ਬਾਰੇ, ਉਹਦੇ ਬੱਚਿਆਂ ਨੂੰ ਉਹਦੇ ਬਣਾਵੇ। ਹਾਂ ਬਸ, ਵਾਹ ਵਾਹ, ਸਹੀ ਗੱਲ ਆ, ਖੁਸ਼ ਰੱਖੇ, ਹਾਂ ਦੂਰ ਰੱਖੇ ਪਰਮਾਤਮਾ।
ਅਸੀਸਾਂ ਮੈਂ ਦੇ ਦਿੰਦਾ, ਮੈਂ ਪੁਰਾਣੀ ਬੁੜੀਆਂ ਵਾਂਗੂ ਨਹੀਂ ਬੋਲਦਾ, ਜਿਹੜਾ ਪੁਰਾਣੀ ਬੁੜੀਆਂ ਦੇ ਅਸੀਸ ਪਰ ਅਸੀਸ ਭੜਕਾ ਭੜਕਾ ਕੇ ਹੈਂ।
ਹਾਂ ਹਾਂ ਉਹ ਆਇਆ ਹੁਣ ਪਤਾ ਕਿਆ ਗੱਲ ਆ, ਹੁਣ ਤੂੰ ਚੱਲਿਆ ਹੋਇਆ, ਤੂੰ ਸਿੱਖ ਗਿਆ, ਅਸੀਂ ਹੁਣ ਕੋਸ਼ਿਸ਼ ਕਰ ਰਹੇ ਹਾਂ।
ਸਾਥੀ ਦਾ ਹੀ ਮੰਗ
ਹਾਂ ਤੂੰ ਹਲ ਬੁੜੀ ਹੋਣਾ ਹਨਾ, ਮੈਂ ਬੁੜਾ ਹੋ ਗਿਆ ਨਾ ਇਹਦਾ ਮਤਲਬ।
ਸਮੋਸੇ ਬੜੇ ਸਵਾਦ ਆ।
ਬੁੜੇ ਦੀ ਗੱਲ ਨਹੀਂ, ਹੁਣ ਤੂੰ ਰੋਜ਼ ਉਹ ਕਰਦਾ ਨਵੀਆਂ ਦਵਾਈਆਂ, ਅਸੀਂ ਹੁਣ ਸਿੱਖ ਰਹੇ ਹਾਂ।
ਹੂੰ ਇਹ ਵੀ ਗੱਲ ਹੈਗੀ ਆ।
ਸਾਥੀ ਤਾਈ ਵਾਂਗਾ ਪੱਕੀ ਰੀਲ ਬਣਾ ਲਾ ਇੱਕ, ਜਿਹੜਾ ਸਾਥੀ ਤਾਈ ਜਦ ਜਦ ਮਿਲ ਜਾ ਉਹਨੂੰ ਸਤਿ ਸ੍ਰੀ ਅਕਾਲ ਬੁਲਾ ਦੇ।
ਹਾਂ
ਤੇਰੇ
ਹੂੰ
ਪੂਰਾ ਹੀ ਲੈ ਲਓ।
ਪੁੱਤ ਪੋਤੇ ਪੜੋਤੇ ਸਾਰਿਆਂ ਨੂੰ ਅਸੀਸਾਂ ਦਿੰਦੇ ਨੇ ਤਾਈ
ਗਣਾ ਦਿੰਦੇ ਆ, ਹਾਂ ਉਹ ਗੱਲ ਹੈ
ਤੁਸੀਂ
ਸੁਖੀ
ਨਾ।
ਹਾਂ
ਡਾਈਟਿੰਗ ਤੇ ਵਾਲੇ
ਜੀ।
ਚਲੋ, ਕਹਿੰਦੇ ਹੁੰਦੇ ਪ੍ਰਮਾਤਮਾ ਰਾਜੀ ਰੱਖੇ, ਕਹਿੰਦੇ ਹੁੰਦੇ ਜਿਨ੍ਹਾਂ ਨੇ ਜਿਹੜੇ ਐਨੇ ਨੇਤਰ ਆਪਣੇ ਬਾਰੇ ਸੋਚ ਰਹੇ ਆ, ਠੀਕ ਨੀ ਗੱਲ, ਉਹਨਾਂ ਨੂੰ
ਹੂੰ ਉਹ ਆ।
ਹਾਂ
ਮਹਾਰਾਜ ਚੜ੍ਹਦੀ ਕਲਾ ਦੇ ਵਿੱਚ ਰੱਖੇ, ਪ੍ਰਮਾਤਮਾ ਕਨੇ ਹੀ ਦੁੱਖ ਦਲਿੱਦਰ ਤੇ ਦੂਰ ਰੱਖੇ।
ਹੂੰ ਹੂੰ
ਹੂੰ ਦੁੱਖ ਦਲਿੱਦਰਾਂ ਤੋਂ ਦੂਰ ਹੈ,
ਹਾਂ
ਖੁਸ਼ੀਆਂ ਖੇੜੇ ਉਹਨਾਂ ਦੇ ਘਰ ਰਹਿਣ ਭਾਈ, ਹੈ ਨਾ।
ਉਹਨਾਂ ਦੇ ਤਾਂ
ਹਾਂ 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 ਹਾਂ
ਉਧਰ ਦਾ ਗਰਮ ਸਮੋਸੇ ਫਸ ਗਏ ਮੂੰਹ 'ਚ, ਬੋਲਣ ਨਹੀਂ ਹੁੰਦਾ ਉਹਨਾਂ ਦੇ ਕੋਲੋਂ।
ਹਾਂ
ਨਾ ਬੋਲ ਹੁੰਦਾ।
ਹਾਂ
ਹਾਂ
ਕਿਆ ਬੋਲਦਾ।
ਅਸੀਂ ਸਮੋਸੇ ਖਾਂਦੇ ਆ, ਬਹੁਤ ਸਵਾਦ ਆ।
ਅੱਛਾ।
ਅੱਜ ਇੱਕ ਭੈਣ ਹੋਰ ਮਗਰ ਪੈ ਗਈ,
ਹਾਂ
ਹੂੰ
ਕਹਿੰਦੀ ਵੀ ਵਧਾਈਆਂ ਤਾਂ ਨਵੀਂ ਭੈਣ ਆ ਨੀਲਮ।
ਹਾਂ
ਤੇ ਮੈਂ ਕਿਹਾ ਪਹਿਲੀ ਵਾਰ ਫੋਨ ਕਰਿਆ ਉਹਨਾਂ ਨੇ,
ਹੂੰ
ਹੂੰ
ਕਹਿੰਦੀ ਵੀ ਸੁਖਵੀਰ ਆ ਵੀ ਉੱਥੇ ਹੋਰ ਤਰ੍ਹਾਂ ਦੇਖ ਦਿੰਦੀ ਆ ਵੀ ਉਹਨੂੰ ਉਹਨੂੰ ਕਿਆ ਕਹਿੰਦੇ ਹੁੰਦੇ ਆ
ਕੂਲਰ।
ਫਰਿੱਜ
ਕੂਲਰ ਵੱਲ ਨੂੰ।
ਹੂੰ
ਕਹਿੰਦੀ ਨੇਤਰ ਮੈਂ ਪੈਸੇ ਭੇਜਦੀ ਆ ਤੈਨੂੰ, ਕਹਿੰਦੀ
ਅੱਛਾ
ਆਹੋ
ਹੈਂ, ਕਹਿੰਦੀ ਇਹਨਾਂ ਨੂੰ ਕੂਲਰ ਦਵਾ, ਕਹਿੰਦੀ ਇਹਨਾਂ ਦਾ ਮੂੰਹ ਵੀ ਬੰਦ ਕਰ, ਕਹਿੰਦੀ ਨਹੀਂ ਮੱਖੀਆਂ ਪੈ ਜਾਣੀਆਂ ਇਹਨਾਂ ਮੂੰਹ 'ਚ।
ਹਾਂ
ਉੱਪਰ ਜਾ ਦੀ,
ਅਸੀਂ ਅਸੀਂ ਭਾਈ ਜਵਾਬ ਦਿੱਤਾ, ਮੈਂ ਨਹੀਂ ਭੈਣੇ ਕੂਲਰ ਤਾਂ ਲੈ ਦੇਣਾ, ਮੈਂ ਆਪੇ ਲੈ ਲੈਣਾ,
ਜਾ ਚਲੀ ਜਾ।
ਹੂੰ
ਹਾਂ ਜਦੋਂ ਕਿਸੇ ਕੋਈ ਗਰੀਬ ਦੀ ਮਦਦ ਕਰਨੀ ਹੋਈ ਮੈਂ ਤੈਨੂੰ ਜ਼ਰੂਰ ਫੋਨ ਕਰੂੰਗਾ, ਹਨਾ।
ਹਾਂ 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 ਹੂੰ
ਵੀ ਜੇ ਤੇਰੇ ਕੋਲ ਭਾਈ ਪਰਮਾਤਮਾ ਨੇ ਦਿੱਤੇ ਹੋਏ ਆ ਤਾਂ ਆਪਾਂ ਕਿਸੇ ਗਰੀਬ ਦੀ ਹੈਲਪ ਕਰ ਦਾਂਗੇ, ਬਾਬੇ ਨਾਨਕ ਨੇ ਸਾਨੂੰ ਸਾਰਾ ਕੁਝ ਦਿੱਤਾ ਹੋਇਆ, ਅਸੀਂ ਲੈ ਸਕਦੇ ਹਾਂ।
ਹਾਂ ਕਰ ਦਾਂਗੇ। ਹਾਂ ਠੀਕ, ਹਾਂ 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 ਹਾਂ
ਹਾਂ ਜਦੋਂ ਭਾਈ ਅਸੀਂ ਸਾਡਾ ਬਹੁਤਾ ਹੀ ਬੁਰਾ ਹਾਲ ਹੋ ਗਿਆ ਫਿਰ ਅਸੀਂ ਭਾਈ ਹੱਥ ਅੱਡ ਲਾਂਗੇ ਕਿਸੇ ਕੋਲ ਵੀ, ਹਨਾ।
ਪਰਮਾਤਮਾ ਕਰਾਵੇ ਵੀ ਨਾ
ਹਾਂ, ਇਹਦਾ ਟਾਈਮ ਆਵੇ ਨਾ।
ਹਾਂ
ਨਹੀਂ ਕਹਿੰਦੀ ਉੱਪਰ ਜਾਣਾ,
ਕਿ ਨਹੀਂ। ਹਾਂ ਇਹ ਗੱਲ ਆ,
ਕੂਲਰ ਤਾਂ ਮੈਂ ਹਜ਼ਾਰ ਰੁਪਏ ਦਾ ਸੌਦਾ ਕਰਿਆ ਵਾ ਇੱਕ ਦਾ।
ਹੂੰ ਹਾਂ
ਨਵਾਂ ਲੈਣਾ ਸੀ ਤਾਂ।
ਨਾ ਮੈਂ ਕਿਹਾ ਨਵਾਂ ਸਾਲਾ ਖੁਸ਼ਬੂ ਵਾਲੀ ਹਵਾ ਮਿਲੂਗਾ ਆ, ਠੰਡਾ ਪਾਈ ਯਾਰ।
ਓਏ ਕੁੜੀਏ,
ਉਹੀ
ਹਾਂ ਬਾ ਉਹੀ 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 ਰੱਖੀ ਕਿ ਨੌ ਨਾ ਲੈ ਦੀ ਕਿਤੇ ਉਹੀ।
ਬਸ ਉਹੀ ਉਹ ਹਾਂ
ਸਮਝ ਗਈ।
ਆ ਕੀ ਗੱਲ ਹੈ ਬਈ?
ਹੂੰ
ਉਹ ਲੈ ਲੈ।
ਆਪਣਾ ਤਾਂ ਦਿੱਤਾ ਆਪਣੇ ਘਰ ਵਾਲੇ ਨੂੰ, ਮੇਰੇ ਖੋਲਿਆ।
ਬੁੱਕੇ ਤੈਨੂੰ ਵਿੱਚ ਪਿਆ
ਮੈਂ ਸਾਫ ਤਾਂ ਖਾਇਆ, ਮੇਰੇ ਅਗਲੇ ਨੇ ਕਹਿਣਾ ਦੋ ਸਮੋਸੇ ਖਾ ਗਈ।
ਤੇ ਇਹਨੇ ਤੇਰਾ ਕੌਣ ਗਿਣਦਾ?
ਨਾ ਨਾ
ਤੇਰੇ ਦੰਦ ਗਿਣਦਾ ਇੱਥੇ ਬੈਠਾ ਤੇਰੇ ਕਿਹਨੇ ਕੈਮਰਾ ਹੁਣ ਘੁੰਮਿਆ। ਤੂੰ ਤਾਂ ਕੰਮ ਮੇਰੇ ਤੇ ਖਾਧੀ ਨਹੀਂ।
ਤੂੰ ਡੈਟਿੰਗ ਪਰ ਤਾਂ ਹੈਗੀ, ਤੂੰ ਤਿੰਨ ਚਾਰ ਖਾ ਨਾ, ਡੈਟਿੰਗ ਵਾਲੇ ਤਿੰਨ ਚਾਰ ਖਾਂਦੇ ਹੁੰਦੇ ਆ।
ਤਿੰਨ ਚਾਰ।
ਉਹ ਹਾਂ ਭਾਈ ਉਹ ਤੂੰ ਬੋਲਦਾ ਨਹੀਂ ਕੁਛ,
ਇਹਦਾ ਇਹਦਾ
ਹਾਂ।
ਤੂੰ ਉਹਦਾ ਕਰ ਮੈਂ
ਇਹਦਾ ਤਾਂ ਲਾਇਆ ਵੀ ਗੋਡਾ ਠੀਕ ਕਰਾਉਣਾ।
ਬਾ ਗੋਡਾ ਠੀਕ ਕਰਾਉ ਬਾ, ਇੱਕੋ ਇੱਕੋ ਰੀਲ ਹੈ ਮੇਰਾ ਗੋਡਾ ਠੀਕ ਕਰਾਓ।
ਹਾਂ
ਮੇਰੀ ਗੱਲ ਸੁਣ ਇੱਕ,
ਤੂੰ ਕਿਆ ਕਰਦੀ ਰੀਟਾ?
ਤੇਰਾ ਆਯੁਸ਼ਮਾਨ ਕਾਰਡ ਬਣਿਆ ਵਾ?
ਹਾਂ।
ਗੋਡਾ ਬਦਲਵਾ ਦਈਏ ਫਿਰ ਤੇਰਾ?
ਬਦਲਾਉਣਾ ਕਰੇ ਲੋਕ ਦਾ।
ਲੋਟ ਨਹੀਂ ਹੋਣਾ, ਇਹਨੇ ਬਦਲਾਉਣਾ ਪੈਣਾ। ਬਦਲਾਉਣਾ ਤਾਂ ਗੱਲ ਕਰ, ਐਂ ਨਹੀਂ ਲੋਟ ਹੋਣਾ ਹੈਗਾ।
ਦਿਖਾਈ ਸਮੋਸਾ ਦੇ ਦੇ ਅੱਧਾ ਕੁ ਮੈਨੂੰ।
ਸਿੱਧਾ ਬੱਤੀ ਵਿੱਚ ਦਾਖਲ ਆ, ਇੱਕ ਹਫ਼ਤੇ 'ਚ ਤੋਰ ਕੇ ਤੈਨੂੰ ਲੈ ਆਉਣਾ ਉਹਨਾਂ ਨੂੰ। ਹਾਂ,
ਹੁਣ ਦੇਖ ਲੈ ਵੀ ਚੱਲਦਾ।
ਦੇਖਣਾ ਘੋੜਾ ਦੌੜਦਾ ਫਿਰਦਾ ਹੁੰਦਾ, ਉੱਕਣਾ ਦੌੜੂਗਾ ਉਹ ਗੋਡੇ ਵਾਲਾ।
ਹਾਂ
ਹੂੰ
ਇੰਨਾ ਵੀ ਨਹੀਂ ਦੌੜਨ ਲਾਉਣਾ।
ਹੂੰ
ਹਾਂ, ਕੱਟੇ ਕੱਟੇ ਦੌੜੇ
ਲੈ ਦੀਦੀ
ਮੁੜ ਕੇ ਭਾਬੀ
ਆ।
ਕਿਤੇ ਆ ਇੱਧਰ ਆ ਇੱਧਰ ਉਹਨੇ ਇੱਧਰ ਹੋਰ ਕਿਤੇ ਬਾਰ ਡਾਂਗ ਚੱਕੀ ਫਿਰ।
ਆ ਠੇਕੇ ਤੱਕ ਤਾਂ ਪਹਿਲਾਂ ਚਲੇ ਜਾਂਦੀ, ਕਿਤੇ ਦੂਏ ਠੇਕੇ ਫਿਰੇ ਗਾਹਾਂ ਵਾਲੇ ਕੋਲ।
ਹੋ ਲੈਣਾ ਬਾਈ ਤਾਂ।
ਹਾਂ,
ਨਹੀਂ
ਨਹੀਂ ਨਹੀਂ,
ਰੱਖਦੇ ਨਿਆਣ ਜੈਸਮੀਨਾਂ ਨੂੰ।
ਦੇਖ ਲਓ, ਕਰਾ ਲਓ।
ਆਯੁਸ਼ਮਾਨ ਕਾਰਡ ਪਰ ਫ੍ਰੀ ਹੋ ਜਾਣਾ।
ਹਾਂ
ਕਹਾ ਜੇ ਦੋ ਚਾਰ ਹਜ਼ਾਰ ਰੁਪਏ ਦਾ ਖਰਚਾ ਕਰ ਵੀ ਦਊਂਗਾ ਮੇਰੇ ਵਰਗਾ, ਕੋਈ ਚੱਕਰ ਨਹੀਂ। ਆਪਣਾ ਮਨ ਬਣਾ, ਪਹਿਲਾਂ ਇਹਦਾ ਐਕਸਰਾ ਕਰਾ ਕੇ ਬੱਤੀ ਵਿੱਚ ਉਹ ਦਿਖਾ ਕੇ ਲੈ ਕੇ ਆਉਣਾ ਪੈਣਾ।
ਹੈਗਾ ਹੈਗਾ।
ਹਾਂ, ਉਹ ਨਹੀਂ, ਉਹਨੇ ਦੇਖਣਾ ਤਾਜ਼ਾ ਦੇਖਣਾ।
ਉਹਨਾਂ ਨੂੰ ਤਾਜ਼ਾ ਦੇ।
ਅੱਜ ਕਰਾਇਆ ਆਪਾਂ ਨੇ ਹੁਣੇ, ਕੱਲ੍ਹ ਨੂੰ ਆਪਾਂ ਡਾਕਟਰ ਦੇ ਕੋਲ ਪਹੁੰਚ ਜਾਈਏ, ਡਾਕਟਰ ਨੂੰ ਜਾ ਕੇ ਦਿਖਾਈਏ।
ਹਾਂ
ਤੂੰ ਦੱਸ ਦੀ ਮੈਨੂੰ ਕਦ ਕਰਾਉਣਾ ਅੱਜ ਦਿਖਾ।
ਹੂੰ ਹੈਗਾ ਪਲਾਨ ਬਦਲਾਉਣਾ ਗੋਡਾ? ਆਯੁਸ਼ਮਾਨ ਕਾਰਡ ਬਣਿਆ ਵਾ ਤੇਰਾ?
ਹਾਂ
ਕਾਰਡ ਦਿਖਾਈ ਮੈਨੂੰ ਕੱਲ੍ਹ ਨੂੰ ਲਿਆ ਕੇ ਪਹਿਲਾਂ, ਫਿਰ ਬਣਾ ਦਿੰਦੇ ਪਲਾਨ।
ਦਿਖਾ ਦੂੰ।
ਆ ਮਾੜਾ ਜਿਹਾ ਮੈਨੂੰ ਝੋਨੇ ਦਾ ਕੰਮ ਨਿਬੇੜ ਲੈਣ ਦੇ, ਹਨਾ?
ਕੋਈ ਨਾ ਕੋਈ ਨਾ।
ਪੰਜ ਲੱਖ ਵਾਲਾ
ਹਾਂ ਹਾਂ, ਪੰਜ ਲੱਖ ਵਾਲਾ।
ਹਾਂ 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 ਹੂੰ
ਹਾਂ, ਉਹੀ ਉਹੀ। ਹਾਂ ਮੇਰਾ ਪੁੱਤ ਕਿਹੜਾ ਟੱਪ ਦਾ ਥੱਲੇ ਬੈਠਾ ਗੰਦਾ ਪੁੱਤ, ਮੱਕੀ ਮੱਕੀ ਚ ਵੜ ਗਿਆ।
ਖੜਾ ਹੋ ਕੇ ਸਤਿ ਸ਼੍ਰੀ ਅਕਾਲ ਬੁਲਾ, ਸਤਿ ਸ਼੍ਰੀ ਅਕਾਲ ਬਾਬੂ।
ਹਾਂ ਲਓ ਜੀ, ਭਾਬੀ ਵੱਲ ਤੇ ਪਾਰਟੀ ਜੀ ਸਾਨੂੰ ਗਰਮ ਗਰਮ ਸਮੋਸੇ। ਸ਼ਾਮ ਦੀ ਰੋਟੀ ਤਾਂ ਸਾਡੀ ਹੋਲੀ ਜੀ, ਫਤਿਹ ਹੋ ਗਿਆ ਕੰਮ ਜੀ। ਹੁਣ ਸ਼ਾਮ ਰੋਟੀ ਰਾਟੀ ਖਾਣੀ ਨਹੀਂ ਹੈਗੀ ਅਸੀਂ।
ਹੁਣ ਆਪਾਂ ਮੈਂ ਕਹਿੰਦੀ ਆਪਾਂ ਨੂੰ ਚੱਲਦੇ ਉੱਧਰ ਨੂੰ ਮੁਰਗੀ ਫਾਰਮ ਤੁਰ ਕੇ ਸੈਰ ਕਰਨ।
ਹਾਂ ਨਹੀਂ ਵੇਖੀ, ਕੰਮ ਤਾਂ ਨਿਬੜਿਆ ਹੋਇਆ ਹੀ ਹੈ।
ਰੱਜੀ ਮੈਂਸ ਵਿੱਗੇ ਦਾ ਜਾੜਾ, ਸਾਡੇ ਕਹਾਵਤ ਸਾਡੇ ਹਾਂ
ਇਹਨਾਂ ਨੂੰ ਸਕੂਟਰੀ ਪਰ ਲੱਦ, ਉੱਥੇ ਨੂੰ ਚੱਲੀਏ ਆਪਾਂ ਮੜੇ ਉੱਥੇ।
ਅਸੀਂ ਤੁਰ ਕੇ ਜਾਣਾ, ਤੁਰ ਕੇ ਹੀ ਆਉਣਾ।
ਵਿੱਕੀ ਦੋ ਝਾੜੂ ਚੱਕ ਲੈ ਚੱਲੀ, ਝਾੜੂ ਦੀ।
ਆਏ ਕਰਦੇ ਆ ਕਿ ਦੀਦੀ ਪਹਿਲੇ ਲੈ ਚੱਲਦੇ ਹਾਂ।
ਹੂੰ ਨਹੀਂ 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 ਨਹੀਂ, ਇਹਦਾ ਕੰਮ ਹੋਣਾ ਵਿਚਾਰੀ ਦਾ।
ਚੱਲ ਚਲੋ। ਨਹੀਂ ਚਲੋ ਚਲੋ,
ਨਹੀਂ, ਪੁੱਛ ਲਓ ਜੇ ਹੈਗੀ।
ਭਾਬੀ ਕੰਮ ਤੇਰਾ ਨਿਬੜਿਆ ਵਾ?
ਕੋਈ ਗੱਲ ਨਹੀਂ, ਕੰਮ ਆਹ ਨਿਬੜਿਆ ਪਿਆ,
ਨਹੀਂ ਨਹੀਂ ਫੇਰ ਨਹੀਂ ਨਾ। ਆ ਫੇਰ ਠੀਕ ਹੈ ਨਾ, ਕੋਈ ਗੱਲ ਨਾ ਨਾ ਕਹਿ ਤੂੰ, ਐਂ ਕਹਿ ਮੈਂ ਫ੍ਰੀ ਹਾਂ, ਬਸ ਗੱਲ ਖਤਮ ਹੈ ਫਿਰ।
ਫ੍ਰੀ ਆ ਬਸ,
ਹਾਂ ਕੰਮ
ਕੰਮ ਸਾਰੇ ਨਿਬੜ
ਫ੍ਰੀ ਆ।
ਨਿਬੜਿਆ ਵਾ, ਫਿਰ ਆ ਪੁਰਾਣੀ ਰੇਹੜੀ ਪਰੇ ਚੱਲੀਏ ਬੈਠ ਕੇ,
ਹਾਂ ਫ੍ਰੀ। ਨਹੀਂ ਨਹੀਂ, ਮੈਂ ਨਵੀਂ ਲੈ ਕੇ ਚੱਲਦੀ ਆ।
ਨਵੀਂ ਲੈ ਕੇ ਚੱਲਦੀ।
ਬੈਠੋ
ਭਾਬੀ, ਭਾਬੀ ਦੀ ਇੰਡੀਕਾ।
ਪਿੱਛੇ ਬੈਠੋ, ਇੰਡ ਕਰ
ਹੂੰ ਇੰਡੀਕਾ
ਹੂੰ ਪੈਦਾ ਪਰ ਬਹਿਣਾ ਔਖਾ ਨਾ ਪੈਦਾ ਪਰ।
ਬੈਠਣਾ ਚਾਹੀਦਾ।
ਬੈਠਣਾ ਚਾਹੀਦਾ ਹੈ।
ਨਾ ਮੈਂ ਬਹਿ
ਮੈਂ ਵੈਸੇ ਬੋਲਦੀ ਨਹੀਂ ਹੈਗੀ।
ਬੈਠਾ ਹੈ, ਆਏ ਬੈਠ ਮਾਰ ਕੇ ਮੇਰੇ ਮੰਗਣ ਲੈ, ਆਏ ਬੈਠ।
ਮੈਂ ਬਹਿਣਾ, ਢਿੱਡ ਨਹੀਂ ਬੈਠਣ ਦਿੰਦਾ ਮੈਨੂੰ।
ਨਹੀਂ ਢਿੱਡ
ਬੁਲਾ
ਉਹ ਵੱਢ ਕੇ ਲਿਆਉਂਦਾ ਮੱਕੀ ਹੁਣ ਉਦਣ ਦਾ ਹੀ ਵੱਢ ਕੇ ਲਿਆਉਂਦਾ।
ਲੈ ਦੇਖ ਤਾਂ।
ਆ ਗੇਟ ਨਹੀਂ ਲਾਇਆ, ਸ਼ਾਮ ਨੂੰ ਲੱਗਣਾ ਤਾਂ।
ਹਾਂ ਆ ਗੇਟ ਹੁਣ ਜਿਹਨੇ ਉਹਨੇ ਕਿ ਉਹਨੇ ਪਾਪੇ ਗੱਲ ਕਹਿ ਤੀ, ਕਹਿੰਦਾ ਬਾਈ ਮੈਂ ਸੱਤ ਅੱਠ ਵਜੇ ਆਉਂ। ਵੀ ਕਿ ਕਿਆ ਗੱਲ ਹੋਈ ਸੀ? ਚੱਲ ਤੂੰ ਦੱਸ, ਬੋਲ ਵੀ ਕੀ।
ਹਾਂ
ਉਹ ਕਹਿੰਦਾ ਮੈਂ ਸੱਤ ਅੱਠ ਵਜੇ ਆਉਂਗਾ, ਆਉਂਗਾ ਨਹੀਂ ਆਉਂਦਾ ਹਨੇਰੇ ਹੋਏ ਵੀ ਸਵੇਰੇ ਸਾਜਰੇ ਆਉਂਗਾ।
ਹਾਂ
ਬਾਈ ਕਹਿੰਦਾ ਕੋਈ ਚੱਕਰ ਨਹੀਂ ਸੀ, ਗਿਆਰਾਂ ਵਜੇ ਤੱਕ ਸੌਂਦੇ ਆ, ਗਿਆਰਾਂ ਵਜੇ ਤੋਂ ਪਹਿਲਾਂ ਪਹਿਲਾਂ ਜਿਹੜਾ ਟਾਈਮ ਮਰਜ਼ੀ ਆ ਕੇ ਫਿੱਟ ਕਰਦੀ।
ਹਾਂ
ਕਹਿੰਦਾ ਚੱਲ ਸ਼ਾਮ ਨੂੰ ਆ ਜਾਊਗਾ। ਟਾਈਮ ਸਾਨੂੰ ਦੇ ਕੇ ਨਹੀਂ ਗਿਆ ਕੋਈ ਵੀ ਉਹ।
ਹਾਂ ਕਹਿੰਦਾ ਟਾਈਮ ਸਾਨੂੰ ਕੋਈ ਨਹੀਂ ਦੇ ਕੇ ਗਿਆ, ਪਰ ਉਹ ਕਹਿੰਦਾ ਵੀ ਜੇ ਨਾ ਹੋਵੇ ਤਾਂ ਸਵੇਰੇ ਸਾਜਰੇ ਮੈਂ ਆਪੇ ਆ ਜਾਣਾ। ਨੰਬਰ ਵਿੱਕੀ ਦੇ ਫੋਨ ਦੇ ਵਿੱਚ ਆ ਉਹਦਾ। ਹੁਣ ਬਸ
ਦੇ
ਜਿਹੜਾ ਉਹ ਫਲੈਸ਼ ਵਾਲਾ ਟੈਂਕ ਬਣਾ ਦਿੰਦੇ ਆ।
ਪੁੱਤ ਨਹੀਂ। ਹੂੰ
ਰੀਤ
ਜੈਸਮੀਨ ਆਈ ਹੋਰੀ ਹੈ।
ਜਾਣਾ ਨਹੀਂ ਜਾਣਾ
ਹਾਂ
ਯਾਸਮੀਨ ਚੌਲਾਂ 'ਚ ਬਿਜੀ ਹੋ ਗਈ।
ਜੈਸਮੀਨ ਨੂੰ ਚੱਲ ਉੱਪਰੇ ਦੇ ਦਿਓ ਦੁੱਧ ਦੱਧ ਜਿਹਾ ਲੱਗੀ ਵੀ ਦੀ ਗਰਮ ਕਰਨ ਮੈਨੂੰ ਲੱਗਦਾ।
ਤੇ ਮੈਨੂੰ ਚਾਬੀ ਦੇ ਕੇ ਪੇਟੀ ਦੀ।
ਹਾਂ ਪੇਟੀ ਦੀ ਚਾਬੀ ਮੰਗਦਾ।
ਮੈਂ ਆਪੇ ਦੇ ਦੂੰਗੀ ਅਟਕ ਕੇ।
ਉਹ ਜੈਸਮੀਨ ਪਤਾ ਨਹੀਂ ਕਿਆ ਕਹਿੰਦੀ ਸੀ, ਕਹਿੰਦੀ ਵੀ ਮਿੱਠੀਆਂ ਰੋਟੀਆਂ ਕਿਆ ਉਹਦੇ ਵਾਲੀਆਂ ਕਿਆ ਗੱਲ ਤੀ ਉਹ
ਹਾਂ,
ਹਾਂ, ਉਹ ਤਾਂ ਪਤਾ ਕਿਆ ਗੱਲ ਆ, ਆਪਣੇ ਤਾਂ ਨੇਤਰ ਵੀ ਕੋਈ ਵੀ ਮੈਂ
ਵੀ ਗੁੱਡੀ ਫੂਕਣ ਤੇ ਬਾਅਦ ਵਿੱਚ ਲੋਕ ਕਹਿੰਦੇ ਆ ਮਿੱਠੀਆਂ ਰੋਟੀਆਂ ਪਕਾਉਣੀਆਂ ਚਾਹੀਦੀਆਂ।
ਹਾਂ ਨਹੀਂ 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 ਨਹੀਂ, ਕਮੈਂਟ
ਕਮੈਂਟ ਆਏ ਦੀਦੀ, ਉਹ ਕਮੈਂਟ ਆਏ ਬਹੁਤ।
ਸੱਚੀ ਗੱਲ ਆ ਬਾਈ, ਮੈਂ ਵੀ ਤੁਹਾਨੂੰ
ਆਏ ਗੱਲ ਸੁਣੋ ਮੇਰੇ ਆਪਣੇ, ਮੇਰੀ ਗੱਲ ਸੁਣੋ, ਆਪਣੇ ਬਣਦੀਆਂ, ਆਪਣੇ ਮਿੱਠੀ ਰੋਟੀ ਪਕਾ ਲੈਂਦੇ ਆ, ਗੁਲਗੁਲੇ ਵੀ ਬਣਾ ਲੈਂਦੇ ਆ,
ਹਾਂ
ਕਸਾਰ ਵੀ ਬਣ।
ਕਸਾਰ ਵੀ ਬਣਾਉਂਦੇ ਆ।
ਆ ਗੱਲ ਸੁਣੋ, ਆਪਣੇ ਸਾਰਿਆਂ ਨੂੰ ਵਿੱਚ ਗਿਣਿਆ,
ਹੂੰ ਹਾਂ ਆਪਣੇ ਇੱਧਰ
ਹਾਂ, ਸਾਰੇ ਆਪਣੇ
ਸਾਡਾ ਕਿੰਨਾ ਫਰਕ ਆ।
ਹਾਂ
ਹਾਂ
ਨਹੀਂ,
ਇਹ ਸਾਡੇ ਸਾਡੇ ਉਰੇ ਐਂ ਕਹਿੰਦੇ ਵੀ ਸਾਡੇ ਉਰੇ
ਵਿੱਕੀ ਪਾਈ ਮਾੜਾ ਜਿਹਾ
ਸਾਡੇ ਉਰੇ ਦੀ ਗੱਲ ਕਰਦੀ ਆ ਵੀ ਆਹ
ਐਂ ਕਰ ਲੈਂਦੇ ਆ, ਚਾਹੇ ਆਪਣੇ
ਕਰ।
ਆਪਣਾ ਨਹੀਂ ਵੀ ਚੈਨ ਸੁਣ, ਆਪਣੇ ਆਪਣੇ ਪਿੰਡਾਂ ਦਾ ਰਿਵਾਜ ਹੁੰਦਾ ਇਹ,
ਹਾਂ ਹਾਂ,
ਆਪਣੇ ਆਪਣੇ ਪਿੰਡਾਂ ਦਾ ਰਿਵਾਜ ਹੁੰਦਾ।
ਠੀਕ ਨੀ ਗੱਲ? ਹੁਣ ਆਪਣੇ ਕੋਈ ਗੁਲਗੁਲੇ, ਹਾਂ, ਕੋਈ ਉਰੇ ਤਾਂ ਸਾਰੇ ਇਹੀ ਬਣਾਉਂਦੇ ਆ ਭਾਈ, ਕਸਾਰੇ
ਕੋਈ ਗੁਲਗੁਲੇ ਬਣਾ ਲੈਂਦਾ, ਕੋਈ ਮਿੱਠੀਆਂ ਰੋਟੀਆਂ ਬਣਾ ਲੈਂਦਾ, ਕੋਈ ਕਸਾਰ ਬਣਾ ਲੈਂਦਾ। ਹਾਂ ਕਸਾਰ ਬਣਾਉਂਦੇ ਉਰੇ, ਕਸਾਰ
ਬਸ ਬਸ
ਕਸਾਰੇ ਬਣਾਉਂਦੇ,
ਬਣਾਉਂਦੇ ਹਾਂ।
ਬਸ ਬਸ।
ਹਰ ਇੱਕ ਪਿੰਡ ਦਾ ਆਪਣੇ ਜੁਦਾ ਜੁਦਾ ਰਿਵਾਜ ਹੁੰਦਾ।
ਠੀਕ ਹੈ ਨੀ ਗੱਲ? ਜੁਦਾ ਜੁਦਾ ਰਿਵਾਜ ਹੁੰਦਾ। ਇੱਕ ਹੋਰ ਵੀ ਆ ਨਾ, ਤੈਨੂੰ ਮੈਂ ਦੱਸਦੀ ਗੱਲ ਵੀ ਚਾਹੇ ਆਪਾਂ ਹੁਣ ਕੱਲ ਪਰਸੋਂ ਜਦੋਂ ਗੁੱਡੀ ਫੂਕੀ ਆ, ਕਸਾਰ ਬਣਾ ਲੈਂਦੇ, ਚਾਹੇ ਗੁਲਗੁਲੇ ਬਣਾ ਲੈਂਦੇ ਨਾਲ, ਉਹ ਆਪਣੀ ਉਹ ਆ, ਉਹ ਤਾਂ ਕੋਈ ਮਤਲਬ ਨਹੀਂ ਹੁੰਦਾ ਹੈਗਾ ਵੀ ਹਾਂ ਅਸੀਂ ਉਹ ਕਰਨਾ।
ਹੂੰ
ਪਹਿਲਾਂ ਕਮੈਂਟ ਉਹੀ ਕਹਿੰਦੇ ਵੀ ਕਮੈਂਟਾਂ ਤਾਂ ਆਉਂਦੇ, ਕਹਿੰਦੇ ਤੁਸੀਂ ਹੋਰੇ ਕੁਛ ਬਣਾਤਾ, ਮਿੱਠੀਆਂ ਰੋਟੀਆਂ ਨਹੀਂ ਬਣਾਈਆਂ।
ਇਹੋ ਜਿਹੀ ਗੁੱਡੀ ਫੁੱਕੀ ਨੇਰੀ ਉਹ ਆ ਗਈ।
ਵੀ ਮੀਂਹ ਨਹੀਂ ਤਾਂ ਹੀ ਨਹੀਂ ਪਿਆ, ਹਨੇਰੀ ਉਹ ਚੱਲੀ ਜਾਂਦੀ ਹੈ, ਮਿੱਠੀਆਂ ਰੋਟੀਆਂ ਬਣਾਓ।
ਨਹੀਂ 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 ਨਹੀਂ, ਮੀਂਹ ਪਿਆ ਏ, ਪਿਆ ਕੀ ਨਹੀਂ ਉਦਣ ਖਮਾਣੋ ਮੀਂਹ ਥੋੜਾ ਪਿਆ।
ਦੱਸ
ਹਾਂ
ਗੁੱਡੀ ਉਹਨੇ ਫੁੱਕੀ ਖਮਾੜੋ ਵੀ ਪੈ ਗਿਆ।
ਨਹੀਂ ਉਹ ਧੂਆਂ ਕੋ ਖਮਾਣੋ ਵਾਲੀ ਸਾਈਡ ਜਾਂਦਾ ਗੁੱਡੀ ਦਾ ਧੂਆਂ।
ਉਹ ਮੇਰੇ
ਹਾਂ, ਨਹੀਂ ਨਹੀਂ, ਤੁਹਾਰੀ ਬੈਠ ਫੂਕੀ ਬਤੀ ਹੋਆ।
ਨਹੀਂ, ਇੱਕ ਹੋਰ ਗੱਲ ਆ ਦੀਦੀ, ਸੁਣਦੇ ਨਹੀਂ ਆ, ਪਤਾ ਕਿਆ ਕਹਿੰਦੇ? ਕਹਿੰਦੇ ਵੀ ਰੋਈਆਂ ਉਹ ਵੀ ਦੰਦੜੀਆਂ ਕੱਢ ਕੇ।
ਵੀ ਰੋਈਆਂ ਨਹੀਂ, ਸਵਾਰ ਕੇ ਨਹੀਂ ਰੋਈਆਂ।
ਹਾਂ ਵੀ ਐਕਟਿੰਗ ਨਹੀਂ ਕਰਨੀ ਆਈ ਤੁਹਾਨੂੰ।
ਚਲੋ ਐ ਕਰਦੇ ਆ, ਹੁਣ ਆਪਾਂ ਦੁਬਾਰੇ ਸੋਚਦੇ ਆ,
ਹੂੰ
ਮੈਂ ਕਿਹਾ ਦੁਬਾਰਾ ਫੂਕੂਗੇ ਸੀ
ਦੁਬਾਰਾ ਫੂਕੂਗੇ, ਫਿਰ ਦੇਖਦੇ ਆ। ਪਤਾ ਕਿਆ,
ਫਿਰ ਲੋਕਾਂ ਨੇ ਕਹਿਣਾ ਇੰਨਾ ਮੀਂਹ ਪੈਣ ਲਾਤਾ ਇਹਨਾਂ ਨੇ।
ਪਤਾ ਨਹੀਂ, ਸੁਣ ਮੇਰੀ ਗੱਲ, ਪਤਾ ਕਿਆ ਗੱਲ, ਇੱਕ ਤਾਂ ਰੋਡ ਤਾਂ,
ਹਾਂ,
ਹਾਂ
ਇੱਕ ਦੁਪਹਿਰਾ ਤਾਂ, ਇੱਕ ਸੇਕ ਪੈਂਦਾ ਤਾਂ,
ਤੇ ਇੱਕ ਜਾਣਾ ਵੀ ਤਾਂ ਕਿਤੇ।
ਹੂੰ
ਇੱਕ ਜਾਣਾ ਤਾਂ ਕਿਤੇ ਉਦਣ,
ਇਹ ਤਾਂ ਗੱਲ ਹੈਗੀ ਹੈ।
ਠੀਕ ਨੀ ਗੱਲ? ਤਾਂ ਕਰਕੇ ਆ ਇਹ ਗੱਲ ਆ। ਨਹੀਂ ਉਦੋਂ ਨੂੰ ਤਾਂ ਆਪਾਂ ਬਹੁਤ ਦੁਨੀਆ ਤੀਵੀਆਂ ਨੂੰ ਲੈ ਕੇ ਆਉਂਗੀ ਮੈਂ ਇਕੱਠੀਆਂ ਕਰਕੇ ਜਿੱਦਾਂ ਗੁੱਡੀ।
ਹਾਂ ਫੇਰ ਪਲਾਨ ਬਣਨੀ ਹੈ ਗੱਲ।
ਟੈਨਸ਼ਨ ਨਾ ਲਓ,
ਹਾਂ
ਹਾਂ
ਕੀਰਨੇ ਪਾਉਣੇ ਵਾਲੀਆਂ।
ਉਹ ਤੇ ਉਹ ਤੇ ਬਾਅਦ ਵਿੱਚ
ਹਾਂ
ਪਹਿਲਾਂ ਪਹਿਲਾਂ ਤਾਂ ਰੋਟੀ ਉਹਨਾਂ ਨੂੰ।
ਚਾਹੇ ਮਿੱਠੇ ਚੌਲ ਬਣਾ ਕੇ ਉਹਦੇ 'ਚ ਵੀ ਦੇ ਕੇ ਆਉਂਗੇ ਮੱਥਾ, ਤਾਂ ਵੀ ਕਿਆ ਗੱਲ ਆ
ਹਾਂ ਹਾਂ
ਵਾਹ,
ਆਪਣਾ ਦਰੇ ਨਹਿਰ 'ਚ ਇਹ ਵੀ ਹੋ ਸਕਦਾ, ਕੋਈ ਬੜੀ ਗੱਲ ਨਹੀਂ।
ਹਾਂ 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 ਹਾਂ, ਇਹ ਗੱਲ ਹਾਂ। ਨਹੀਂ, ਮਿੱਠੇ ਚੌਲਾਂ ਤਾਂ ਗੱਲ ਤਾਂ ਨੇਤਰ ਵੀ ਇਹ ਆ, ਪਰ ਆਪਾਂ ਨਾ ਜੇ ਬਣਾਏ ਲਈਏ।
ਮਿੱਠੇ ਚੌਲ
ਹੂੰ
ਵੀਰ ਜੀ ਬਹੁਤ ਵਧੀਆ ਬਣਾਉਣੇ ਆ,
ਬਣਾ ਲਾਂਗੇ, ਬਣ ਜੂਗੇ।
ਹੈਂ,
ਇੱਕ ਨੰਬਰ ਮਿੱਠੇ ਚੌਲ,
ਕਿਆ ਚੀਜ਼?
ਮਿੱਠੇ ਚੌਲ ਬਣਾ ਕੇ ਪਰ ਬਣਾਏ ਤੇ
ਪੰਪ ਦੇਖੀ ਪੰਪ।
ਜਲੇਬੀਆਂ ਵੀ, ਮਿੱਠੇ ਚੌਲ।
ਹਾਂ ਆਹਾ ਹਾ ਅੱਛਾ
ਮੈਂ ਕਹਿੰਦੀ ਇਹੀ ਕਰ
ਹਾਂ ਹਾਂ
ਆਹਾ ਹਾਂ
ਬਣਾਏ ਤੇ ਆਪਾਂ ਨੇ ਪਰ ਪਰ ਬਣਾ ਜਦ ਉੱਥੇ ਲਾ ਕੇ ਤੇ ਜਦ ਨਹਿਰ ਨਾ ਉਹ ਆ ਗਈ
ਹਾਂ, ਭਾਬੀ ਨੂੰ ਨਹੀਂ
ਹਾਂ ਤੇਰੇ ਕੋ ਸਰਬਜੀਤ ਗਿਆ ਤਾਂ ਮੈਂ ਨਹੀਂ ਤਾਂ ਹੈਗਾ ਯਾਰ।
ਹਨੀ। ਹਾਂ, ਸਰਬਜੀਤ ਗਿਆ ਤਾਂ ਮੈਂ ਫੋਨ ਕਰ ਮੈਂ ਇਹਨਾਂ ਨੂੰ ਕਿਹਾ, ਕਹਿੰਦੇ ਹੈ ਨਹੀਂ ਉਰੇ, ਗਏ ਹੋਏ ਆ।
ਹਾਂ
ਮੈਂ
ਹੂੰ
ਕੰਮ ਦੇ ਟਾਈਮ 'ਚ ਉਲਝ ਜਾਂਦਾ ਕਈ ਵਾਰ।
ਉਲਝ ਕੇ ਤੇ ਮੈਂ ਕਿਹਾ ਸਰਬਜੀਤ ਤੂੰ ਆ ਬਈ ਫਿਰ।
ਬਾਈ। ਖਾ ਕੇ ਆ ਗਿਆ ਆਨੰਦ।
ਅੱਛਾ,
ਹਾਂ ਵੀ ਹੁਣ ਤੁਰ ਕੇ ਹਾਜ਼ਮ ਕਰਨੇ ਪੈਣੇ ਇਹ।
ਮੈਂ ਤਾਂ ਲੱਗਦਾ ਬੈਠੀ ਹੋ ਬੈਠੀ ਬੈਠੀ ਬੈਠੀ
ਹੋ ਜਾਓ ਸਿੱਧੇ ਫਿਰ।
ਚਲੋ ਚੱਲੀਏ, ਚਾਹੀਏ ਫਿਰ।
ਚੱਲੀਏ ਦੀਦੀ।
ਭਾਬੀ ਸੱਚੀ ਤੇਰੇ ਕੋਲ ਕੰਮ ਹੈ ਨਹੀਂ?
ਨਹੀਂ, ਮੇਰੇ ਪਾ ਫ੍ਰੀ ਆ।
ਵਿੱਕੀ ਸਿੰਘ ਜਾਊਗਾ ਉੱਪਰ ਨੂੰ, ਇਹਨੇ ਆਉਣਾ ਸਕੂਟਰੀ ਤੇ, ਨਾਲੇ ਤਾਂ ਇਹ ਸਮਾਨ ਰੱਖ ਕੇ ਆਉਂਦਾ,
ਚੱਲ ਜੇ ਫਰੀ ਹੈ ਫਿਰ ਚੱਲ ਜਾ ਆਉਂਦੇ, ਮਾਰ ਆਉਂਦੇ ਉੱਥੇ। ਤੂੰ ਕੋਈ ਮੈਨੂੰ ਕਦ ਗਈ ਸੀ ਤੂੰ?
ਹਾਂ,
ਨਾਲੇ ਰੀਤ ਦੇ ਮਾੜੇ ਕੱਪੜੇ ਚੇਂਜ ਕਰਕੇ ਲਿਆਉਂਦਾ, ਫਿਰ ਅਸੀਂ ਉੱਪਰ ਤੁਰ ਕੇ ਚੱਲਦੇ ਹਾਂ।
ਚਲੋ।
ਮੈਨੂੰ ਉਹ ਦੱਸੋ ਕਿਆ ਕਹਿੰਦੇ ਹੁੰਦੇ ਆਪਣਾ ਬਈ, ਤੂੰ ਗਈ ਹੈ ਪੋਲਟਰੀ ਫਾਰਮ ਤੇ ਕਦੇ?
ਮੈਂ ਕਿੱਥੋਂ, ਕੌਣ ਲੈ ਕੇ ਗਿਆ ਮੈਨੂੰ?
ਉੱਪਰ ਰੱਖਿਆ ਨਾਲੇ ਉਹਦੇ ਕੱਪੜੇ ਬਦਲ ਕੇ ਲੈ ਆਇਓ।
ਚਲੋ ਜੀ, ਅੱਜ ਉਦਘਾਟਨ ਭਾਬੀ ਦੇ ਕਰਾਉਣਾ ਪੋਲਟਰੀ ਫਾਰਮ ਦਾ।
ਮੈਂ ਨਹੀਂ ਜਾਣਾ ਉੱਪਰ, ਜਾਣਾ ਜਾਓ, ਵਜ਼ਨ ਘਟੂ, ਜਾਓ ਤੁਰ ਕੇ।
ਕਿਉਂ? ਅਸੀਂ ਤਾਂ ਤੁਰ ਕੇ ਚੱਲੀਆਂ। ਭਾਈ ਦੇਖ ਲਓ ਦੀਦੀ ਹੁਣ।
ਚੱਲ ਤੂੰ ਗੱਲ ਸੁਣ, ਮੈਂ ਉੱਪਰ ਰੱਖ ਕੇ ਆਉਂਦਾ ਸਮਾਨ, ਤੂੰ ਕੈਮਰਾ ਲੈ ਕੇ ਭਾਬੀ ਦੇ ਨਾਲ ਨਾਲ ਹੋ ਜਾ, ਜਾਂ ਵਿੱਚ ਨੂੰ ਰਸਤੇ 'ਚ ਕਿਤੇ ਕੋਈ ਗੱਲਬਾਤ ਚੱਲਦੀ ਹੋਈ ਛੱਸਣਾ ਦੀ ਨਹੀਂ ਉੱਥੇ। ਠੀਕ ਆ, ਓਕੇ ਡਨ, ਓਕੇ।
ਰੀਤ ਦੇ ਕੱਪੜੇ ਚੱਕ ਲਿਆਉਂਗਾ।
ਤੂੰ ਬਾਈ ਤੂੰ ਜਾ ਸਕਦਾ। ਹਾਂ, ਤੂੰ ਆਪਣੀ ਤਿਆਰੀ ਕਰ, ਗੋਡੇ ਦਾ ਤੇਰੇ ਦਾ ਆਪਰੇਸ਼ਨ ਆਪਾਂ ਨੇ ਕਰਾ ਦੇਣਾ। ਮੈਨੂੰ ਪੰਜ ਲੱਖ ਵਾਲਾ ਕਾਰਡ ਲਿਆ ਕੇ ਦਿਖਾਈ ਪਹਿਲਾਂ।
ਹਾਂ ਹਾਂ
ਠੀਕ ਆ, ਓਕਾ। ਲਓ ਜੀ, ਹਨੇਰਾ ਹੋਏ ਗਿਆ। ਮੌਸਮ ਉੱਦਾਂ ਅੱਜ ਗਰਮੀ ਗੁਰਮੀ ਘਟੀ ਹੋਈ ਰਾਤ ਦੇ ਮੀਂਹ ਦੇ ਕਰਕੇ, ਪਰ ਇਹਨਾਂ ਨੂੰ ਤਾਂ ਗਰਮੀ ਪੂਰੀ ਆ ਗਈ ਹੋਣੀ ਆ।
ਨਹੀਂ ਜੀ, ਆਈ ਨਹੀਂ।
ਹਾਂ,
ਠੀਕ ਆ, ਇੰਨੇ ਕੁ ਤਾਂ ਸ਼ੈਲ ਕੱਢ ਚਾਹੀਦੀ ਇਹਨਾਂ ਨੂੰ ਉਹੀ।
ਵੱਧ ਚਾਹੀਦੀ ਆ।
ਹਾਂ, ਉਹੀ ਪਸਰੀ ਜਾਂਦੀ ਸਵੇਰੇ ਸਵੇਰੇ ਲੈ ਕੇ ਦੌੜੇ ਨਾ ਤੇ ਇੱਥੇ ਤੱਕ
ਇਹਦਾ ਤਾਂ ਟੋਚਨ ਪੈਣੇ ਵਾਲਾ ਹੋ ਗਿਆ ਪਿੱਛੇ ਕੰਮ ਦਾ।
ਨਹੀਂ,
ਹੈਂ। ਨਹੀਂ, ਇਹ ਫਿਰ ਥੋੜੇ ਤੇ ਪਤਾ ਕਿਆ ਗੱਲ,
ਹਾਂ,
ਬਾਕੀ ਸਹੀ ਗੱਲ ਹੈ, ਮੇਰੇ ਤੇ ਨਹੀਂ ਤੁਰਿਆ ਜਾਂਦਾ।
ਇਹ ਵੀ ਵਿਚਾਰੀ ਢਿੱਲੀ ਜੀ ਕਰਕੇ ਨਾ।
ਕਿਹੜੀ ਗੱਲ ਤੇ ਢਿੱਲੀ ਉਹੀ ਕਿ ਸਰੀਰ ਗਿਰੀ ਜਾਣਾ ਬਗੈਰ ਮਤਲਬ ਤੇ ਹੀ।
ਡਾਕਟਰ ਕਹਿੰਦੇ ਸੈਰ ਕਰ, ਸੈਰ ਨਹੀਂ ਕਰਦੀ ਇਹ ਨਾ ਮੈਨੂੰ ਲੈ ਕੇ ਜਾਂਦੀ ਆ।
ਹਾਂ ਹਾਂ, ਅੱਛਾ, ਆਏ ਕਰਿਆ ਕਰੋ ਤੁਸੀਂ, ਮੇਰੀ ਰੇਹੜੀ ਦੇ ਪਿੱਛੇ ਬੈਠਾ ਕਰੋ,
ਚਲੋ ਤੁਹਾਨੂੰ ਸੈਰ ਕਰਾ ਦੇ।
ਉਹ ਸੈਰ ਹੋਊਗੀ, ਝੂਠੀ ਹੋਊਗੀ।
ਤੁਹਾਨੂੰ ਸੈਲ ਕਰਾ ਕੇ ਲਿਆਇਆ ਕਰਾਂ ਸਵੇਰੇ ਸਵੇਰੇ।
ਹੁਣ ਇੱਕ ਹੀ ਪਹਿਲਾਂ ਇੱਕ ਜਣਾ ਜਾਂਦੇ ਹੋਏ ਚਲਾ ਲੇਗਾ, ਦੂਈ ਵਾਰ ਆਉਂਦੇ ਹੋਏ ਚਲਾ ਲੈ।
ਹਾਂ, ਦੂਈ ਗੱਲ ਆ ਫਿਰ ਲੈ, ਬ- ਬਹੁਤ ਸੋਹਣੀ ਛੇਤੀ ਹੋਰ
ਮੈਨੂੰ ਤਾਂ ਚਲਾਉਣਾ ਨਹੀਂ ਆਉਂਦਾ।
ਹਾਂ, ਸਿੱਖੂਗਾ ਹੀ ਇੰਡੀਕਾ ਉਹ।
ਲਾ। ਉਹ ਤਾਂ ਉਹ ਕਹਿੰਦੇ ਗਿਰਨੇ ਵਾਲੀ ਚੀਜ਼ ਆ ਵੀ ਗਿਰ ਜਾਣਾ ਇੰਡਕਾ ਫਿਰ ਉਹ। ਹਾਂ,
ਇਹ ਲੈ ਕੇ ਆਈ ਇੱਕ ਦਿਨ ਇੱਧਰ ਨੂੰ, ਇਹ ਚੱਲ ਲੈ ਕੇ ਆਉਂ ਸਲਾਸੀ।
ਲੈ ਆਈ, ਚੱਲੂਗੇ ਹੋਰ ਕਿਆ। ਹਾਂ, ਲੈ ਨਹੀਂ ਤਾਂ ਅੱਜ ਦੇਖਿਆ ਮੈਂ ਤੇਰਾ ਫਰਿੱਜ।
ਲਓ ਜੀ, ਆਹ ਦੇ ਪੋਲਟਰੀ ਫਾਰਮ ਅੱਜ ਪਹੁੰਚੀ। ਹਾਂ ਹਾਂ, ਇਹ ਤਾਂ ਮੈਂ ਗਲਤੀ ਕਰੀ, ਮੈਂ ਤਾਂ ਤਕਰੀਬਨ ਲਿਆਉਣਾ ਤਾਂ ਵੀਰ ਆਪਾਂ ਨੇ ਬਹੁਤ ਬੜੀ ਗਲਤੀ ਕਰਤੀ,
ਹਾਂ, ਅੱਜ ਦੇਖਿਆ ਅੱਜ।
ਬੜੇ ਸਾਰੇ ਮੰਤਰ ਗਿਆ
ਰੀਬਨ ਕਟਾ ਲੈਣਾ ਤਾਂ ਭਾਬੀ ਤੇ ਆਪਾਂ ਨੇ।
ਫਿਰ ਕਦੋਂ ਲੈ ਕੇ ਤਾਂ ਆਈਆਂ ਨਹੀਂ ਹੈ ਕਿ ਤੁਸੀਂ ਜਿੱਦਣ ਦੇ ਜਿੱਦਣ ਤੱਕ ਕਦੇ ਉਹ ਛੇੜਿਆ ਕੰਮ, ਫਿਰ ਤਾਂ ਲੈ ਕੇ ਨਹੀਂ ਆ ਤਾਂ ਆ ਵੀ ਅੱਜ ਉਹੀ ਆਈਆਂ ਭੱਜ ਕੇ।
ਹਾਂ, ਇਹ ਵੀ ਗੱਲ ਹੈਗੀ।
ਮੈਂ ਕਿਹਾ, ਮੈਂ ਕਿਹਾ ਮੈਂ ਆਉਣ ਜਾਣਾ ਹੈ, ਤੁਸੀਂ ਕਿਤੇ ਲੈ ਕੇ ਆਉਣ ਤਾਂ ਮੈਂ ਕਿਹਾ।
ਇਹ ਹੀ ਕਿਤਨੇ
ਹਾਂ
ਅੱਜ ਤਾਂ ਮੈਂ ਭਾਬੀ ਤੈਨੂੰ ਤਾਂ ਨਹੀਂ ਲੈ ਕੇ ਆਉਣਾ ਤਾਂ ਮੈਨੂੰ ਆਏ ਆ
ਭਾਬੀ ਆਪਾਂ ਨਾ।
ਹਾਂ
ਇੱਥੇ ਤਾਂ ਮਾਰਨ ਵਾਲਾ ਤਾਂ ਰੜਕਾ ਉਹਦਾ ਪਾਪਾ ਜੀ ਨੇ ਮਾਰਤਾ ਰੜਕਾ ਪਹਿਲਾਂ ਹੀ।
ਹਾਂ
ਮਹਾ ਉੱਥੇ ਜਾ ਕੇ ਜੇ ਤੈਨੂੰ ਤੈਂ ਲੱਜਣਾ ਤਾਂ ਸੁਖਵੀਰਾਂ ਤੇ ਖੋਲ ਕੇ ਰੜਕਾ ਮਾਰਨ, ਅਗਲੇ ਨੇ ਕਹਿਣਾ ਫਰਿੱਜ ਦਵਾਇਆ ਤਾਂ ਲੱਗੇ ਆਪਣੇ ਘਰ ਦਾ ਕੰਮ ਕਰਾਉਣ।
ਹਾਂ। ਨਾ, ਉਹ ਨਹੀਂ ਨੇਤਰ ਹੁੰਦੇ ਹੁੰਦਾ ਗੱਲ, ਉਹ ਨਹੀਂ ਹੁੰਦੇ ਹੁੰਦੀ ਉਹ ਤਾਂ ਹੁਣ ਨਹੀਂ।
ਉਹ ਕਹਿਣੇ ਵਾਲੇ ਦਾ ਮੂੰਹ ਥੋੜ੍ਹਾ ਫੜਨਾ ਆਪਾਂ ਨੇ।
ਸੁਣ ਮੇਰੀ ਗੱਲ, ਬੀਬੀਆਂ ਭੈਣਾਂ ਨੂੰ ਵੀ ਤਾਂ ਪਤਾ ਹੀ ਆ, ਠੀਕ ਨੀ ਗੱਲ ਵੀ ਕੰਮ ਤਾਂ ਆਪਾਂ ਨੇ ਆਪਾਂ ਨੇ ਕੰਮ ਕਰ- ਨਾਲੇ ਬੈਠਾ ਖੜੇ ਤਾਂ ਕੋਈ ਵਧਣਾ ਹੁੰਦਾ, ਠੀਕ ਨੀ ਗੱਲ?
ਹੂੰ, ਇਹ ਵੀ ਗੱਲ ਹੈਗੀ।
ਜੇ ਕੰਮ ਕੰਮ ਕਰੂੰਗੇ। ਇਹ ਮੇਰੇ ਤਾਂ ਜੀ ਕਰਦਾ ਏ, ਇਹ ਮੈਂ ਤਾਂ ਮਿੰਜਾ ਉਰੀ ਚੱਕ ਲਿਆ, ਮੈਂ ਮੈਂ ਤਾਂ ਇੱਥੇ ਬਣਾ ਲਵਾਂ ਆਪਣੀ ਰਸੋਈ ਹੈ ਹੈ।
ਇਹ ਦੇਖੀ ਆ ਲਫਾਫੇ ਪਾਟ ਗਏ ਆ ਆਪਣੇ।
ਕਿਹੜਾ ਇੱਥੇ ਤਾਂ ਮੈਂ ਗਿਰਿਆ ਤੋਰੇ ਨੂੰ, ਐ ਐ ਮੋਗੇ ਚ ਨੂੰ ਮੈਂ ਗਿਰਿਆ ਇੱਥੇ ਨੂੰ,
ਹਾਂ, ਨਹੀਂ ਲਫਾਫੇ ਕਿੱਥੇ ਪਾੜੇ ਆ ਫਿਰ?
ਅੱਛਾ, ਨਹੀਂ ਉਰੇ ਨੂੰ ਹੈ।
ਇੱਥੇ ਨੂੰ ਗਿਰਦਾ ਭਾਬੀ, ਇੱਥੇ ਟੁੱਟ ਗਈ ਦੀ।
ਨਹੀਂ, ਵਿੱਕੀ ਸਿੰਘ ਕਹਿੰਦਾ ਲਫਾਫੇ ਹੀ ਲਫਾਫੇ ਪੱਟੇ ਪਏ ਆ।
ਉਹ ਤੁਹਾਨੂੰ ਅੱਧ ਦੇ ਵੱਧ ਡਰਾਉਂਦਾ ਤਾਂ ਦੇਖ ਜਿੱਕਣਾ ਆਹ ਨਿਕਲ ਗਿਆ, ਦੇਖ ਬਾਹਰ ਨੂੰ ਐ ਨਿਕਲੇ ਵੇ ਹਵਾ ਵੜ ਕੇ।
ਅੱਛਾ ਅੱਛਾ, ਨਿਕਲ। ਅੱਛਾ ਅੱਛਾ, ਹੁਣ ਤਾਂ ਇਹ ਫਿਕਸ ਆ।
ਫਿਕਸ ਨਹੀਂ ਹੈਗੇ, ਫਿਕਸ ਕਰਨੇ ਆ ਇਹ ਹਾਲ।
ਹਾਂ, ਪੇਟਾ ਹੋਰ ਹੋਰ ਝੰਜੜ ਵੱਟਣ।
ਹਾਂ ਤਾਂ ਫਿਕਸ ਕਰਨੇ ਆ ਇਹ। ਇੱਧਰ ਪਾਣੀ ਇਹਨੂੰ ਲੱਗ ਗਿਆ ਜੀ, ਗੰਨੇ ਨੂੰ ਪਾਣੀ ਥੱਲੇ ਛੱਡਿਆ ਹੋਇਆ ਜੀ। ਸਾਡੇ ਜਿਹੜੇ ਬੂਟਿਆਂ ਦੇ ਜਿਹੜੇ ਪੱਤੇ ਆ ਉਹ ਪੀਲੇ ਪੀਲੇ ਹੋ ਗਏ ਪਾਣੀ ਜ਼ਿਆਦਾ ਖਾਣ ਕਰਕੇ।
ਹਾਂ,
ਹੁਣ ਉਹਦੇ ਵਿੱਚ ਗਰੇ ਪਾ ਦੇਣਾ ਸੀ ਵਧੀਆ ਜਿਹਾ ਰੱਖ ਕੇ, ਹਰੇ ਹੀ ਹਰੇ ਕਰ ਦੇਣੇ ਰੱਖ ਕੇ ਉਹ।
ਆ ਆਪਣੇ ਸਾਰੇ ਬੂਟੇ ਆਪਣੇ
ਸੁਖਬੀਰ ਤਾਂ ਨਾ ਅੱਖਾਂ ਮੀਚ ਕੇ ਸਿੱਧੀ ਉਹ ਮੰਜਿਆਂ ਵੱਲ ਹੋਈ ਪਈ ਹੈ। ਲੈ ਹਾਏ
ਕੁਰਸੀ ਮੱਲਣੀ ਐ ਬਈ।
ਲੈ,
ਬਹਿ ਜਾ ਭਾਈ, ਦੇਖ ਲਓ
ਥੋੜੀ ਦੇਰ ਬਾਅਦ ਇੱਥੇ ਹਵਾ ਚੱਲਣਾ ਇੰਜੋਏ ਕਰਨਾ।
ਆਹ ਨਿਕਲਿਆ ਇੱਥੇ ਦੇ ਦਿਖ ਕਿਤੇ ਆਹ ਵਾਹ ਇੱਧਰ ਤੇ ਆਹ ਨਿਕਲ ਕੇ ਵਿੱਚ ਤੇ ਜਿੱਕਣਾ ਕਿਤੇ ਕਿਤੇ ਤੇ ਹਾਂ ਇਹਨੂੰ ਚੇੜਨਾ ਪੈਣਾ ਇਹਨਾਂ ਨੂੰ ਇੱਥੇ ਨਾਲ ਆਏ।
ਬਾਈ। ਘਰਾਂ ਦੀ ਹਵਾ ਲੱਗਦੀ ਆ, ਘਰਾਂ 'ਚ ਬਾਹਰ ਹਵਾ ਲੱਗਦੀ ਹੈ ਨਾ।
ਹਾਂ ਇਹ ਗੱਲ ਹੈਗੀ ਆ।
ਹਾਂ, ਖੇਤਾਂ 'ਚ ਬਾਹਰ ਹਵਾ ਫਿਰਦੇ ਤੁਰਦੇ ਲੱਗਦੀ, ਘਰਾਂ 'ਚ ਹਵਾ ਨਹੀਂ ਲੱਗਦੀ ਹੈਗੀਆਂ।
ਤਾਂ ਹੀ ਆ ਜੰਨੇ ਆ।
ਬਈ ਮੈਂ ਕਹਿੰਦੀ ਆ ਨਜ਼ਾਰਾ ਹੀ ਆ ਉਰੇ ਤਾਂ।
ਹੂੰ
ਹਾਂ,
ਕਿਤਨੇ ਆਪਾਂ ਦੁਪਹਿਰੇ ਨੂੰ ਆਈਏ ਉਰੇ, ਪੂਰੀ ਆ ਕੇ ਬਣਾ ਕੇ ਖਾਵਾਂਗੇ ਕੁਛ,
ਆ ਜਿਓ, ਆ ਜਾਓ, ਆ ਜਿਓ, ਆ ਜਿਓ।
ਹਨਾ? ਖਾਣ ਦੇ ਸੁਪਨੇ ਕਹਿਣਾ ਫਿਰ ਰਹੇ ਨੇ ਸੰਦੀਪ ਨੂੰ ਖਾ।
ਹਾਂ, ਫਿਰ ਐ ਰੇੜੀ ਆਪਾਂ ਨੇ ਚੱਕ ਲਿਆਉਣੀ ਅਰੇ ਸਿਲੰਡਰ ਔਰ ਉਹਦੇ ਪਰ ਗੈਸ ਚੁੱਲ੍ਹਾ, ਠੀਕ ਨੀ ਗੱਲ?
ਵਾਹ, ਫਿਰ ਜਿੱਦਣ ਮੁਰਗੇ ਪਾਉਣੇ ਆ ਉਦੋਂ ਪਕੌੜੇ ਬਣਾ ਲੈਣੇ ਆਪਾਂ ਨੇ। ਉਦਣ
ਹੂੰ,
ਮੁਰਗੇ ਦੇ ਪਕੌੜੇ ਬਣਾਉਣ ਨੂੰ ਨਹੀਂ ਕਹਿੰਦਾ ਮੈਂ, ਪਕੌੜੇ ਬਣਾਉਣੇ ਉਦਾਂ ਮੋਟਰ
ਅੱਛਾ, ਉਹ ਕਿਉਂ ਭਾਬੀ ਇੱਥੇ ਨਾ ਆਪਾਂ ਝੂਚੇ ਭਜਾਉਂਦੇ ਨੇ ਫਿਰਨਾ।
ਫਿਰ ਨਾ। ਹਾਂ ਹਾਂ, ਆਂਡਾ ਉਂਡਾ ਚੁਗਣਾ ਮੈਂ ਰੱਖ ਲੂੰਗੀ, ਲੱਗ ਜੂਗੀ।
ਆਂਡੇ ਨਹੀਂ ਦੇਣੇ ਉਹਨਾਂ ਨੇ।
ਆਂਡੇ ਵਾਲੇ ਨਹੀਂ ਹੈਗੇ ਉਹ,
ਹਾਂ, ਅੱਛਾ ਅੱਛਾ, ਦੂਏ ਆ ਬਲੇ।
ਇਹ ਦੂਸਰੇ ਬਲੈਲਰ ਆ, ਬਲੈਲਰ।
ਇਹ ਤਾਂ ਸਾਡੀ ਰੀਤ ਨੇ ਇੱਕ ਅੱਧੀ ਦੀ ਤੇ ਗਰਦਨ ਤੋਂ
ਗਰਦਨ ਤੋੜਨੀ ਹੈ ਕਹਿੰਦੀ, ਬਾੜ ਨਿਆਣਾ ਤਾਂ ਬਾੜਨੀ ਨਹੀਂ ਵਿੱਚ।
ਨਹੀਂ ਆਏ ਉਹਨੇ ਨਿਆ ਨਿਆਣੇ ਡਰੂਗੀ ਪਹਿਲਾਂ
ਪਹਿਲਾਂ ਨਾ ਉਹ ਡਰੂਗੀ ਪਹਿਲੀ ਪਹਿਲੀ।
ਡਰੂਗੀ ਕਿ ਆ ਨਿਆਣਾ ਬਾੜਨਾ ਹੀ ਨਹੀਂ ਵਿੱਚ, ਨਿਆਣੇ ਨੂੰ ਬਿਮਾਰੀ ਲੱਗ ਜਾਣੀ ਹੈ।
ਬਾੜਨਾ ਨਹੀਂ। ਹਾਂ ਹਾਂ
ਅੱਛਾ
ਜੇ ਇੱਕ ਵਾਰ ਲਿਆ ਕੇ ਉਹਨੂੰ ਬੁਖਾਰ ਚੜ੍ਹ ਗਿਆ ਕੁੜੀ ਨੂੰ, ਮੁੜ ਕੇ ਸੱਤ ਨਾ ਵਜੇ ਤੁਹਾਡੇ ਦੇਖੀ ਜਾਏ ਵਾਲੇ ਦਿਨ ਫਿਰ ਘੁੰਮੀ ਜਾਏ ਹਸਪਤਾਲ ਲੈ ਕੇ, ਕਿਉਂਕਿ ਇਹ
ਹਾਂ, ਸੱਚੀ ਗੱਲ ਆ। ਹਾਂ ਹਾਂ,
ਅੱਛਾ ਜੀ,
ਇਨਫੈਕਸ਼ਨ ਹੁੰਦੀ ਹੈ ਨਾ ਇਹ।
ਇਨਫੈਕਸ਼ਨ ਹੋ ਜਾਂਦੀ ਹੈ। ਹਾਂ ਹਾਂ ਹਾਂ
ਅੱਛਾ।
ਹੂੰ
ਹਾਂ
ਆਪਣੇ ਆਪਣੀ ਜਿਹੜੇ ਸਰੀਰ ਹੈਗੇ ਆ ਉਹ ਇਮਿਊਨਿਟੀ ਵਧੀਆ ਆਪਣੀ ਆਪਣੀ ਬੋਡੀ
ਹਾਂ
ਕੁਛ ਆਪਣੇ ਨਾ ਜਿਹੜੇ ਕੀਟਾਣੂ ਆ ਚੀਜ਼ ਨੂੰ ਖਤਮ ਕਰਨ ਦੀ ਕੋਸ਼ਿਸ਼
ਦੀ।
ਹਾਂ,
ਕਰਦੇ ਆ। ਜਦ
ਹਾਂ ਬੱਚਿਆਂ ਦਾ।
ਉਹ ਨਿਆਣਾ ਹੈ, ਉਹ ਨਿਆਣਾ ਹੈ।
ਆਹ ਕਰੋਨਾ ਕਹਿੰਦੇ ਤੇ ਫੈਲਿਆ ਏ,
ਹਾਂ
ਹੂੰ
ਜਦ ਕਹਿੰਦੇ ਕਹਿੰਦੇ ਵੀ ਤੇਰੇ 'ਚ ਹੈਗੀ ਤੀ ਲੜਨ ਦੀ ਸ਼ਕਤੀ
ਹਾਂ, ਉਹ ਨਿਆਣੀ ਆ,
ਹੂੰ
ਹੈਂ, ਕਹਿੰਦੇ ਵੀ ਤੂੰ ਤਾਂ ਉਹ ਕੀਟਾਣੂਆਂ ਨਾਲ ਲੜ ਗਈ, ਕਹਿੰਦੇ ਤਾਂ ਨਹੀਂ ਤੈਨੂੰ
ਉਹ ਨਿਆਣੀ ਆ ਰੀਤ। ਹਾਂ
ਲੈ ਹੁਣ ਤਾਂ ਮੰਜੇ 'ਤੇ ਪੈਣਾ ਸੁਖਵੀਰ, ਬੈਠੀ ਠੀਕ ਨਹੀਂ ਸੀ ਇੱਥੇ ਤੂੰ।
ਨਿਕਲਿਆ।
ਹਾਂ,
ਜੀ ਕਰਦਾ ਸੱਚੇ ਭੈਣ ਨੂੰ।
ਸੱਚੀ ਭੈਣ ਨੂੰ ਜੀ ਕਰਦਾ ਕਹਿੰਦੇ
ਮੈਂ ਤਾਂ ਕਹਿੰਦੀ ਆ ਵੀ ਇੱਥੇ ਰੋਟੀ ਰੂਟੀ ਬਣਾ ਲੈਂਦੇ, ਇੱਥੇ ਉਹ ਇੱਥੇ ਖਾ ਕੇ ਬਹਿ ਜਾਣਾ, ਸਵੇਰੇ ਤੜਕੇ ਚਾਰ ਵਜੇ ਲੰਘ ਚੱਲੂਗਾ।
ਨਹੀਂ,
ਕਰਦੇ ਦੇਖੀ ਜਾਣ ਵਾਲੇ ਨੂੰ।
ਨਾ ਨਾ, ਹਰੀ ਹਰੀ ਨੂੰ ਕਹਾਂਗਾ ਫੋਨ ਉਰਾਂ ਨੂੰ ਆ ਜੂ।
ਹਾਂ ਹਾਂ, ਇੱਧਰ ਤਾਂ ਨੀਂਦ ਵੀ ਆ ਗਈ।
ਲੈ ਚਲ ਥੋੜੇ ਹਾਂਜੀ ਉਹੀ ਲੱਗੀ ਬਾਗ ਬਸ ਇਹਨਾਂ ਨੇ।
ਲੈ
ਕੁਰਸੀ ਮੱਲਣੀ ਐ,
ਚਲੋ ਜਦੋਂ ਕੁਰਸੀ ਉਹ ਕੁਰਸੀ ਵਾਲੀ ਆ ਗਈ, ਉਹ ਤਾਂ ਪੈ ਗਈ। ਕੁਰਸੀ ਦਾ ਮਤਲਬ ਇਹ ਆ ਵੀ ਪੈਣਾ ਹੋ ਗਿਆ ਹੁਣ, ਜਿਹਦੇ ਢੋ ਲੱਗ ਗਈ ਸਮਝ ਲਓ ਬੰਦਾ ਪੈ ਗਿਆ।
ਹਾਂ,
ਚੱਲ ਬਹਿ ਗਈ।
ਹੂੰ ਮੋਟਰ ਚੱਲਦੀ ਆ ਉੱਥੇ।
ਹਾਂ, ਨਾ ਲੋ ਜੇ ਜ਼ਿਆਦਾ ਸੁਸਤੀ ਆ।
ਤੇ ਨਹੀਂ ਹੁਣ ਪਤਾ ਕਿਆ, ਇਹ ਹੁਣ ਆਪਾਂ ਨੇ ਕਰਨਾ, ਮੈਂ ਵਧੀਆ ਢੰਗ ਨਾਲ ਇੱਥੇ ਚਬੱਚਾ ਅੰਦਰ ਕਰ ਦੇਣਾ, ਆਲੇ ਦੁਆਲੇ ਤੇ ਕਰ ਦੇਣਾ ਬਗਲਾ, ਵਿੱਚ ਭਾਵੇਂ ਬੀਬੀਆਂ ਭੈਣਾਂ ਨਹਾ ਲਓ ਆ ਕੇ, ਭਾਵੇਂ ਅਸੀਂ ਨਹਾ ਲਈਏ, ਚਬੱਚਾ ਬਣਾ ਦੇਣਾ ਬੜਾ ਇਹਨਾਂ ਵਾਸਤੇ
ਹਾਂ, ਬਗਲ। ਹਾਂ ਹਾਂ,
ਇਹ ਹਾਂ ਭੱਜਾ ਬਣਾਇਓ
ਸੱਚੀ ਗੱਲ ਆ, ਸੱਚੀ ਗੱਲ ਆ।
ਬੜਾ ਸਾਰਾ। ਸੱਚੀ ਗੱਲ ਆ।
ਸੂਬਿੰਗ ਕੂਲ ਜਿਹਾ
ਹਾਂ ਹਾਂ,
ਹੂੰ, ਸੂਈ ਵੀ ਕੂਲ, ਸੂਵਿੰਗ ਕੂਲ। ਇੱਕ ਹੋਰ ਵੀ ਕਹਿੰਦਾ ਟੈਲੀਜੈਂਟ, ਕਿਆ ਇੰਟੈਲੀਜੈਂਟ, ਕਿਆ
ਘਰ
ਇੰਟੈਲੀਜੈਂਟ।
ਇੰਟੈਲੀਜੈਂਟ ਕਿਹਾ ਦਾ। ਹਾਂ
ਕਰੰਟ ਜੱਟ, ਕਰੰਟ ਜੱਟ ਤੇਰੀ
ਚੱਲ ਕੋਈ ਨਾ, ਤਾਂ ਇੰਗਲਿਸ਼ ਤਾਂ ਬੋਲਣੀ ਆ।
ਲਓ ਇੱਥੇ ਮੈਂ ਸੋਚਦਾ ਤਾਂ ਸੰਭਰਨੇ ਨੂੰ ਆ, ਪਾਪਾ ਜੀ ਨੇ ਵਿਚਾਰਿਆਂ ਨੇ ਆਪੇ ਸੰਭਰਤਾ।
ਸੰਭਰ ਦਾ।
ਹੋਰ ਪਾਪਾ ਜੀ ਨੇ ਰੜਕਾ ਦੂਆ ਹੀ ਬੰਨ ਲਿਆ ਉਹਦੇ ਘਰ।
ਹਾਂ,
ਉਹ ਦੇਖੇ ਸੁਖਵੀਰ,
ਉਹ ਦੇਖ ਬੰਨਿਆ ਹੋਇਆ। ਪਰ ਵੈਸੇ ਠੀਕ ਆ ਇਹ।
ਉਹ ਹੂੰ ਖੜੇ ਖੜੇ
ਹਾਂ
ਜਿਹਨੇ ਕਰਨਾ ਹੈ
ਨਹੀਂ ਪੱਤੇ ਬਹੁਤ ਬੜ ਗਏ ਤੇ ਕਹਿੰਦੇ ਰਾਤ ਖਾਸਾ।
ਹਾਂ, ਨੇਰੀ ਕਰਕੇ, ਨੇਰੀ ਕਰਕੇ ਪੱਤੇ ਨੇ ਅੰਦਰਾਂ ਚ ਵੜ ਕੇ ਕੂਲਰ ਚ ਆ ਜਾ।
ਹੂੰ ਹਾਂ ਜੀ, ਬਸ ਹੁਣ ਇੱਕ ਦਿਨ ਲਿਆ ਕੇ ਜਾਲੀਆਂ ਜੁਲੀਆਂ ਜਿਹੀ ਦੇਣੀਆਂ ਲਾ ਸੀ।
ਹਾਂ
ਚੱਲ ਮੇਰੇ ਭਾਈ ਕੰਮ ਓਕੇ ਦੀ ਰਿਪੋਰਟ ਆ।
ਫੇਰ ਇਹ ਵੀ ਹਵਾ ਤਾਂ ਨਹੀਂ ਰੋਕੂਗੀ ਜਾਲੀ ਉਹ।
ਜਾਲੀ ਨੇ ਹਵਾ ਘੱਟ ਕਰ ਦੇਣੀ, ਕਿਉਂਕਿ ਜਿਹੜੀ ਜਾਲੀਆਂ ਲੱਗ ਜਾਣੀ, ਜਾਲੀਆਂ ਦੇ ਨਾਲ ਪੱਲੜ ਨਹੀਂ ਲੱਗਣੇ ਫਿਰ।
ਹਾਂ ਹਾਂ
ਜਦ ਪੱਲੜ ਲੱਗਾ, ਪੱਲੜਾਂ ਨੇ ਨਾ ਵੜਨ ਦੇਣੀ ਫਿਰ ਅੰਦਰ ਹਵਾ।
ਹਾਂ, ਇਹ ਗੱਲ ਆ।
ਯੋ ਬਾਤ ਆ ਭਾਈ, ਯੋ ਬਾਤ ਹੈ।
ਆ ਆਪਾਂ ਨੇ ਗੇਟ ਰੱਖੇ ਹੋਏ ਹੈ,
ਇਹ ਦੋ ਤਿੰਨ ਗੇਟ ਜਿੱਥੇ ਨੂੰ ਆਪਾਂ ਨੇ ਮੰਨ ਲਾ ਵੀ ਅੰਦਰ ਉਹ ਰੱਖਣੇ ਆ, ਉਹ ਨਹੀਂ ਪਾਉਣੀ ਫੀਡ, ਇੱਥੇ ਗੱਡੀ ਖੜਾ ਕੇ ਇੱਥੇ ਤਾਰ ਦੇਣੀ ਫੀਡ, ਉੱਥੇ ਗੱਡੀ ਖੜਾ ਕੇ ਉੱਥੇ ਤਾਰ ਦੇਣੀ ਫੀਡ, ਉਹ ਸਟਾਰਟਿੰਗ 'ਚ ਤਾਰ ਦੇਣੀ ਫੀਡ।
ਗੇਟ। ਹਾਂ, ਫੀਡ ਪਾਉਣੀ ਜਿਹੜੀ ਅੰਦਰ। ਹਾਂ, ਤਾਰ ਦੇਣੀ।
ਚੱਕਰ ਇਹ ਆ ਜੇ ਆਪਾਂ ਉੱਥੇ ਤੇ ਇੱਥੇ ਨੂੰ ਢੋਣ ਲੱਗ ਗਏ ਫੀਡ, ਫਿਰ ਤਾਂ ਸਤਨਾ ਵਾਹਿਗੁਰੂ ਹੋ ਗਏ ਫਿਰ ਤਾਂ।
ਥੱਕ ਜਾਂਗੇ।
ਹਾਂ, ਫਿਰ ਤਾਂ ਨਾ ਚੱਲ ਐ ਕਰੀ, ਮੈਂ ਮੈਂ ਰੱਖ ਲੱਗ ਜੂੰਗੀ ਆ ਫੀਡ ਫੂਡ ਪਾਉਣੇ ਨੂੰ।
ਹੋਰ ਕਿਆ ਕਾਹਦੇ ਵਾਸਤੇ? ਹਾਂ ਹੋ ਸਕਦਾ ਭਾਬੀ, ਇਹ ਤਾਂ ਤੇਰੀ ਇੱਛਾ ਹੈ।
ਪਿੰਡ ਦੇ ਲੋਕ ਹੈ ਨਾ, ਪਿੰਡ ਦੇ ਲੋਕਾਂ ਨੇ ਗਾਲਾਂ ਕੱਢਣਾ ਵੀ ਇਹ ਤਾਂ ਨੌਕਰੀ ਮਿਲ ਗਈ, ਉਹਨਾਂ ਨੇ ਗੋਹਾ ਛੱਡ ਲੈਣਾ।
ਮੈਂ ਆ ਹਰੀ ਹਰੀ ਭਾਬੀ ਪੱਕੇ ਰੱਖਦੀ ਇਹਨਾਂ ਨੇ।
ਨਹੀਂ, ਇਹ ਥੋੜੋ ਆ ਪੱਕੀ ਪੱਕੀ ਦੀ ਗੱਲ ਦੱਸ ਪਹਿਲਾਂ, ਕੰਮੇ ਕਰਨਾ
ਕੰਮ ਕਰਨਾ ਹੈ ਤਾਂ ਤੇਰਾ, ਅਸੀਂ ਤਾਂ ਕਹਿੰਦੇ ਆ ਤੇਰਾ ਘਰ ਆ, ਦਿਨ ਆ ਰਾਤ ਆ, ਪਰ ਜਿਹਨਾਂ ਦੇ ਤੂੰ ਕੰਮ ਕਰਦੀ ਉਹਨਾਂ ਦਾ ਹੀਲਾ ਕਿਆ ਹੋਊਗਾ, ਤੂੰ ਇਹ ਸੋਚ।
ਫਿਰ ਕੰਮੇ ਕਰਨਾ ਰਾ ਵੀ ਆਪਣਾ
ਚੱਲ ਕੋਈ ਨਹੀਂ, ਸਭ ਕੁਝ ਚੱਲੀ ਜਾਂਦਾ।
ਸਭ ਸਭ ਕੁਝ ਚੱਲੀ ਜਾਂਦੇ ਆ। ਹਾਂ, ਠੀਕ ਨੇ।
ਜੇਕਣਾ ਹੁਣ ਮੰਨ ਲਾ ਵੀ ਕਾਲੇ ਰਾਂ ਦੇ ਜਾਂਦੀ ਉੱਥੇ ਪੋਚਾ ਲਾ ਕੇ ਆਉਂਦੀ ਭਾਬੀ ਹੈ ਨਾ, ਦੂਏ ਤਾਂ ਉਹ ਇੱਕਣਾ ਜਾਂਦੀ, ਇੱਕਣਾ ਚਾਰ ਪੰਜ ਘਰਾਂ ਦਾ ਕੰਮ ਹੈ ਆਪਣਾ ਟਾਈਮ ਟੂ ਟਾਈਮ।
ਹਾਂ ਹਾਂ ਹਾਂ
ਉੱਕਣੀ ਇੱਕ ਘਰੇ ਫੜ ਲਿਆ ਸਮਝ ਲੈ,
ਹਾਂ, ਇਹ ਫੜ ਲਿਆ ਸਹੀ ਬਸ।
ਦੋ ਘੰਟੇ, ਉਹ ਦੋ ਘੰਟੇ ਦਾ ਕੰਮ ਸਵੇਰੀਆਂ, ਦੋ ਘੰਟੇ ਦਾ ਸ਼ਾਮ ਦਾ।
ਚਲ ਤਾਂ ਅਸੀਂ ਵੀ ਨਾਲ ਆਇਆ ਕਰਨਾ ਤੇਰੇ,
ਹੈ।
ਫਿਰ ਉੱਥੇ ਸੁਣ
ਅਸੀਂ ਨਾਲ ਆਇਆ ਕਰਨਾ ਤੇਰੇ।
ਹਾਂ ਹਾਂ
ਮੇਰੀ ਗੱਲ ਸੁਣ, ਹੁਣ ਉੱਥੇ ਭਾਬੀ ਤੈਨੂੰ ਪੰਦਰਾਂ ਸੌ, ਕੋਈ ਦੋ ਹਜ਼ਾਰ, ਕੋਈ ਪੱਚੀ ਸੌ ਦਿੰਦਾ ਹੋਊਗਾ ਹਨਾ ਮਹੀਨੇ ਦਾ, ਮੰਨ ਕੇ ਚੱਲਦੇ ਆਪਾਂ।
ਹਾਂ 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 ਹਾਂ,
ਤੇ ਇੱਥੇ ਹੈਗਾ ਦਸ ਤੇ ਬਾਰਾਂ ਹਜ਼ਾਰ ਰੁਪਇਆ, ਫਿਰ ਦੋ ਘੰਟੇ ਸਵੇਰੀਆਂ, ਦੋ ਸ਼ਾਮ ਨੂੰ।
ਫੇਰ ਇਹ ਮੈਨੂੰ ਠੀਕ ਹੈ, ਇਹ ਠੀਕ ਆ ਫਿਰ ਹੈ, ਫੇਰ ਮੈਨੂੰ ਇਹ ਠੀਕ ਆ।
ਸੁਖਵੀਰ, ਇਹ ਸੁਖਵੀਰ, ਇਹ ਆਪਾਂ ਵੀ ਲੈ ਲੈਂਦੀਆਂ ਇਹ।
ਨਹੀਂ, ਇਹਨੇ ਕਹਿਣਾ
ਤੁਹਾਨੂੰ ਦੇ ਦੇਣਾ ਪਹਿਲਾਂ ਤਾਂ ਇੱਕ ਦੋ ਕੁ ਮਹੀਨੇ ਇਹਨਾਂ ਨੂੰ ਦੇਣਾ ਬਾਰਾਂ ਹਜ਼ਾਰ ਰੁਪਇਆ,
ਸੁਖਵੀਰ, ਅਸੀਂ ਵੀ ਨੌਕਰੀ ਲੈਣੀ ਹੈ ਇਹ,
ਨਹੀਂ,
ਅਸੀਂ ਨੌਕਰੀ ਲੈਣੀ।
ਅਸੀਂ ਵੀ ਨੌਕਰਾਣੀਆਂ ਬਣਾਤੀਆਂ ਨੇ।
ਇਹ ਨਹੀਂ ਦੀਦੀ ਤੂੰ।
ਐਸੀ ਗੱਲ ਆ ਜੀ, ਇਹਨਾਂ ਦਾ ਸੱਤ ਹਜ਼ਾਰ ਬੰਦ ਕਰਕੇ ਇਹਨਾਂ ਨੂੰ ਹੁਣ ਚੂਚਿਆਂ ਵਾਲੇ ਇਹਦੇ ਵਿੱਚ ਖਾਤਾ ਪਿਆ।
ਹਾਂ ਸੱਤ, ਉਹ ਘਰ ਦਾ ਖਰਚਾ ਨਹੀਂ ਬੰਦ ਕਰਨਾ, ਨੌਕਰੀ ਦੀ ਡੀਲ ਤਾਂ ਲੈਦਾ।
ਹਾਂ ਨਹੀਂ ਫਿਰ ਜਿਹੜੇ ਜਿਹੜੇ ਟਾਈਮ ਤੁਹਾਡੀ ਅਸੀਂ ਰੋਟੀ ਪੱਕਣੀ ਹੈ ਉਹੀ ਟਾਈਮ ਇੱਧਰ ਕੰਮ ਹੈ, ਫਿਰ ਕਿਆ ਕਰੂੰਗੇ
ਅਸੀਂ ਸਾਜਰੇ ਰੋਟੀਆਂ ਬਣਾ ਲਿਆ ਕਰਨੀ, ਗਰਮ ਗਰਮ ਰੋਟੀ ਖਾਓ, ਜਿਹੜਾ ਬੰਦਾ ਆ ਗਿਆ ਗਰਮ ਗਰਮ ਲਾਇਆ ਕਰਾਂਗੇ।
ਲੈ ਲੈ,
ਨਹੀਂ ਗੈਸ ਅਸੀਂ ਇੱਥੇ ਚੱਕ ਲਿਆਉਣਾ, ਜਿਹੜਾ ਉਰੇ ਹੈਗਾ ਉਰੇ ਖਾ ਦਿਆ ਕਰਨਾ ਬਾਈ।
ਵੀ ਜਦ ਮੁਰਗੀਆਂ 'ਚ ਵੜ ਕੇ, ਜਦ ਕੋਈ ਆ ਕੇ ਜਦ ਰੋਟੀ ਰੱਖ ਕੇ ਪਕਾਉਣਾ ਹੈ।
ਹਾਂ ਬਸ।
ਕੰਮ ਹੀ ਨਹੀਂ ਵੜਦਾ ਹੁੰਦਾ, ਨੌਕਰੀ ਨਹੀਂ ਛੱਡਣੀ।
ਨਾ ਗੈਸ ਤਾਂ ਉਰੇ ਰੱਖਣਾ ਸੀ, ਗੈਸ ਤਾਂ ਚੱਲ ਰੱਖਣਾ, ਕਿਉਂਕਿ ਜਿਹੜਾ ਉਰੇ ਮੰਨ ਲਓ ਮੰਨ ਲਓ ਵੀ ਜੇ ਕਿਸੇ ਨਾਲ ਆਪਾਂ ਕੱਲ੍ਹ ਨੂੰ ਨੌਕਰੀ ਕਰਨ ਵਾਲਾ ਬੰਦਾ ਰੱਖਦੇ ਹਾਂ ਆਪਾਂ, ਅਗਲੇ ਨੇ ਫਿਰ ਰੋਟੀ ਪਾਣੀ ਆਪ ਬਣਾ ਕੇ ਖਾਣਾ, ਫਿਰ ਘਰ ਤੇ ਥੋੜ੍ਹਾ ਲਿਆ ਕੇ ਦਊਂਗੇ ਤੁਹਾਡੇ ਕੋਲ ਤੇ।
ਹਾਂ, ਗੈਸ ਤਾਂ ਬਗੈਰ ਗੈਸ। ਹਾਂ ਹਾਂ, ਇਹ ਗੱਲ ਹਾਂ।
ਸਮਝ ਗਏ ਨਾ ਗੱਲ?
ਨਾ ਨਾ, ਹੈਗੇ ਅਸੀਂ ਦੋਹੇ ਜਾਣੇ, ਅਸੀਂ ਕਰਾਂਗੇ ਨੌਕਰੀ।
ਯੋ ਬਾਤ ਹੈ। ਹੂੰ ਚੱਲ ਗੱਲ ਖਤਮ ਹੋ ਗਈ। ਸੁਖਵੀਰ ਤੁਸੀਂ ਦੇਖ ਲਓ ਵੀ ਹੁਣ ਤੁਸੀਂ ਮੈਨੂੰ ਆਫਰ ਦਿਓ, ਭਾਬੀ ਕਹ ਮੈਂ ਕਰੂੰਗੀ ਅੱਠ ਹਜ਼ਾਰ ਚ, ਸੁਖਵੀਰ ਤੁਸੀਂ ਕੋ ਕਿੰਨੇ ਦੇ ਕਹੋਗੇ?
ਭਾਬੀ ਅਸੀਂ ਪੰਦਰਾਂ ਹਜ਼ਾਰ ਚ
ਹਾਂ ਉਲਟਾ ਸਾਲੇ ਤੁਹਾਡੇ ਕਿਹਨੇ ਕਰਾਉਣਾ, ਮੈਂ ਤਾਂ ਭਾਬੀ ਰੱਖ ਲੈਣੀ ਇੱਧਰ।
ਨਹੀਂ, ਦੋਹੇ ਪੰਦਰਾਂ ਹਜ਼ਾਰ ਤੋਂ ਸਾਢੇ ਸਾਢੇ ਸੱਤ ਹਜ਼ਾਰ ਹੋ ਗਿਆ, ਫਰਕ ਨਹੀਂ।
ਇਹ ਗੱਲ ਮੇਰੀ ਗੱਲ ਤਾਂ ਸੁਣਾ, ਜਾਂ ਭਾਬੀ ਨੇ ਸਾਰਾ ਕੰਮ ਅੱਠ ਹਜ਼ਾਰ ਦੇ ਵਿੱਚ ਕਰ ਦੇਣਾ ਮੇਰਾ ਆਹ ਉਰੇ ਵਾਲਾ, ਤੁਸੀਂ ਕਹੋ ਵੀ ਸੱਤ ਹਜ਼ਾਰ ਚ ਕਰੂੰਗੀਆਂ ਅਸੀਂ,
ਫਿਰ ਅੱਠ ਅਸੀਂ ਅਸੀਂ ਪਝੱਤਰ ਸੌ ਚ ਮੰਗਿਆ ਦੋਹਾਂ ਜਣੀਆਂ ਨੇ, ਪਝੱਤਰ ਸੌ ਇਹਦੇ, ਪਝੱਤਰ ਸੌ ਮੇਰੇ, ਪੰਦਰਾਂ ਹਜ਼ਾਰ ਹੀ ਹੋ ਗਿਆ।
ਫੇ ਕੱਲੀ ਦੇ ਉਹ ਕੱਲੀ ਕਰਨ ਤਿਆਰ, ਤੁਸੀਂ ਦੋ ਕਾਹਤੇ ਰੱਖਣੀ ਆ? ਮੈਂ
ਨਾ ਕਹਿੰਦੀ ਬਾਈ ਲੈ ਕੇ ਆਉਣਾ।
ਉਹ ਬਾਈ ਦਾ ਤਾਂ ਫਿਰ ਉਹ ਆ ਤਾਂ ਕਿ ਉਹ ਤਾਂ
ਉਹ ਤਾਂ ਬਸ ਐਸਾ ਜਾਂ ਸੱਤ ਹਜ਼ਾਰ ਚ ਅੱਠ ਹਜ਼ਾਰ ਚ ਨਿਬੜ ਗਈ ਗੱਲ ਹੈ, ਭਾਵੇਂ ਬਾਈ ਨੂੰ ਲੈ ਕੇ ਆਵੇ ਭਾਵੇਂ ਤੇਈ ਨੂੰ ਲੈ ਕੇ ਆਵੇ, ਉਹਦਾ ਕੀ ਮਤਲਬ ਹੈ?
ਹਾਂ, ਤੈਨੂੰ ਲਿਆਵਾਂ ਫਿਰ ਤਾਂ ਕੋਈ ਗੱਲ ਨਹੀਂ।
ਚੱਲ ਅਸੀਂ ਕਿੰਨੇ ਚ ਕਟਾਈ? ਛੇ ਛੇ ਲਾ ਲਓ, ਚੱਲ
ਚੱਲ ਛੇ ਹਜ਼ਾਰ ਤੇ ਦੋਨੇ ਜਿਹੜੇ ਫਿੱਟ ਹੋ ਗਿਆ।
ਛੇ, ਹਾਂ ਛੇ ਦੇ ਛੇ ਮੇਰੇ।
ਲੈ ਵੀ ਹੁਣ ਮੈਂ ਕੰਟਰੈਕਟ ਸਾਈਨ ਕਰਨਾ, ਤੁਸੀਂ ਮੁੱਕਰ ਜਾਂਦੀਆਂ ਬਾਅਦ ਚ।
ਮੈਂ ਨਹੀਂ ਮੈਂ ਨਹੀਂ ਕਰਦੀ ਹੈਗੀ, ਰਹਿਣ ਦੇ।
ਲੈ,
ਕੱਲ ਸੱਤ ਤਰੀਕ ਆ ਪਰ
ਹੈਂ
ਕੱਲ ਨੂੰ ਸੱਤ ਤਰੀਕ ਆ ਗਈ।
ਪਤਾ ਨਹੀਂ ਕਿਆ ਕਹਿੰਦੇ, ਸੁਣਿਆ ਨਹੀਂ ਮੈਨੂੰ। ਹਾਂ ਹੈਲੋ, ਇੱਧਰ ਪਾਣੀ ਦਿੱਤਾ ਬਾਜੀ, ਪਾਣੀ ਖੜ ਗਿਆ ਕਿ ਮੈਂ ਹੁਣ ਗੰਨੇ 'ਚ ਪਾਣੀ ਚੱਲਦਾ ਤੁਹਾਨੂੰ ਉਹ ਦਿਖਾ ਲਿਆਉਂਦਾ।
ਦੇਖਿਆ
ਜਦੋਂ ਤਰੀਕ ਆ ਜਾਂਦੀ ਪੈਸੇ ਦੇਣ ਦੀ, ਮੈਨੂੰ ਸੁਣਨਾ ਹਟ ਮੈਨੂੰ ਸੁਣਨੇ ਤੇ ਹਟ ਜਾਂਦਾ ਸੱਤ ਤਰੀਕ ਦੇ ਨੇੜੇ ਤੇੜੇ ਆ ਕੇ।
ਕੋਈ ਨਾ, ਫਿਰ ਨੌ ਆ ਜਾਣੀ, ਨੌ ਲੈ ਲਾਂਗੇ।
ਨੌਵੇਂ ਮਹੀਨੇ ਦੀ ਨੌ ਤਰੀਕ ਨੂੰ ਨੌ ਹਜ਼ਾਰ ਪੱਕਾ, ਚਲੋ ਡਨ।
ਨੌਵੇਂ ਮਹੀਨੇ ਦੀ ਨਹੀਂ, ਛੇਵੇਂ ਮਹੀਨੇ ਦੀ ਨੌ ਤਰੀਕ ਨੂੰ।
ਹਾਂ ਪੱਕਾ। ਲਓ ਜੀ ਦੇਖੀਏ ਇੱਧਰ ਗੰਨੇ ਨੂੰ ਪਾਣੀ, ਅੱਜ ਲਾਈਟ ਸੋਹਣੀ ਆਈ ਹੋਈ ਹੈ, ਫੇਰ ਆਂ ਦੱਬ ਕੇ ਚੱਲ ਰਹੀ ਹੈ। ਵਿੱਚ ਨੂੰ ਦੁਪਹਿਰ ਜਿਹੇ ਦੌੜ ਗਈ ਸੀ ਇੱਕ ਵਾਰ, ਇੱਥੇ ਪਾਣੀ ਨਹੀਂ ਚੜਿਆ ਇੱਧਰ ਨੂੰ, ਯੋ ਬਾਤ ਗਲਤ ਹੋ ਗਿਆ। ਤੇ ਚਾਹੇ ਨੂੰ ਲਾਉਣਾ ਪਾਣੀ ਹੱਥ ਥੱਲੜੇ ਨੂੰ ਛੱਡਿਆ ਵਾ, ਜਿਹਦੇ ਵਿੱਚ ਫਟੇਰਾ ਜਿਹਾ ਰਲਾ ਕੇ ਗੇਰਨੀ ਹੈ ਜੀ ਗੱਲ। ਪਾਣੀ ਤਾਂ ਭਰ ਗਿਆ ਨਾ, ਗੁੱਡ ਬਾਤ ਗੱਲ ਹੈਗੀ ਆ। ਸ਼ਾਹ ਆਨੰਦ ਆਇਆ ਵਾ, ਜੀ ਕਰਦਾ ਡੁਬਕੀ ਜੀ ਮਾਰ ਲਵਾਂ ਪਾਣੀ ਦੇ ਵਿੱਚ। ਇੱਧਰ ਵੀ ਗੰਨਾ ਸੋਹਣਾ ਜਿਹਾ ਖੜਾ ਹੈ। ਰਾਜੂ ਬਾਈ ਦਾ ਬਾਜਰਾ ਵੀ ਦੌੜਿਆ ਜਾਂਦਾ ਹੈ ਨਾ। ਦਿਨਾਂ 'ਚ ਤਾਂ ਬਾਜਰੇ ਨੂੰ ਜਿੰਨਾ ਪਾਣੀ ਲਾਈ ਜਾਓ ਰੇਹ ਵਾਂਗੂ ਲੱਗਦਾ, ਰੇਹ ਵਾਂਗੂ ਹੀ ਲੱਗਦਾ, ਉੱਪਰ ਨੂੰ ਜਾਂਦਾ ਫਿਰ ਦੌੜਿਆ। ਚਲੋ ਜੀ ਠੀਕ ਆ ਜੀ, ਫਿਰ ਹੁਣ ਘਰ ਨੂੰ ਜਾਂਦੇ ਜਾਂਦੇ ਜੇ ਕੋਈ ਗੱਲਬਾਤ ਹੋਈ ਤਾਂ ਤੁਹਾਨੂੰ ਸੁਣਾਵਾਂਗੇ, ਨਹੀਂ ਤਾਂ ਫਿਰ।